ਅੱਜ ਖਾਧੀ ਰੋਟੀ?
ਖਾਧੀ ਆ।
ਅੱਛਾ, ਅੱਜ ਕੀ ਖਾਧਾ?
ਰੋਟੀ।
ਰੋਟੀ ਕਾਹਦੇ ਨਾਲ ਖਾਧੀ?
ਸਬਜ਼ੀ ਨਾਲ।
ਅੱਜ ਮਜ਼ਾ ਆਇਆ ਰੋਟੀ ਖਾਣ ਦਾ?
ਹਾਂ।
ਜਦੋਂ ਤੁਸੀਂ ਦਰ ਦਰ ਤੇ ਆਟਾ ਮੰਗਣ ਗਏ, ਜਦੋਂ ਨਹੀਂ ਮਿਲਿਆ ਤਾਂ ਦਿਲ ਨੂੰ ਕਿੰਨੀ ਕੁ ਸੱਟ ਪਹੁੰਚੀ ਸੀ?
ਸੱਟ ਤਾਂ ਵੀਰੇ ਬਹੁਤ ਪਹੁੰਚਦੀ, ਕਿਉਂਕਿ ਜੇ ਇੰਨੀ ਪਹੁੰਚ ਹੁੰਦੀ ਫਿਰ ਕਿਸੇ ਦੇ ਘਰੇ ਕਿਉਂ ਜਾਂਦੇ? ਬੱਚੇ ਮੇਰੇ ਨੇ ਝੂਠ ਨਹੀਂ ਬੋਲਿਆ, ਸੱਚਾਈ ਦੱਸੀ ਸੀ। ਇੰਨੇ ਹਾਲਾਤ ਮਾੜੇ ਨਹੀਂ ਹੋਣੇ ਸੀ ਜੇ ਕੁਝ ਹੁੰਦਾ। ਮੈਨੂੰ ਕਈ ਦੋਸਤਾਂ ਦੇ ਤੁਹਾਡਾ ਤਾਂ ਘਰ ਹੀ ਨਹੀਂ ਹੈਗਾ।
ਪਤਾ ਨਹੀਂ ਸੀ ਵੀ ਉਹ ਬੱਚਾ ਇਦਾਂ ਬੋਲੂਗਾ।
ਪਤਾ ਨਹੀਂ ਉਹ ਕਿੱਦਾਂ ਕਿੰਨੇ ਟਾਈਮ ਦਾ ਭੁੱਖਾ ਬੈਠਾ ਹੈ, ਉਹਨੂੰ ਕਦੋਂ ਦੀ ਭੁੱਖ ਲੱਗੀ ਸੀ।
ਹਾਂ, ਉਹ ਕੋਈ ਮੈਨੂੰ ਵੀ ਲੱਗਿਆ ਵੀ ਇੱਕ ਹਿਸਾਬ ਨਾਲ ਵੀ ਉਹ ਰੱਬ ਉੱਤਰ ਕੇ ਆਇਆ, ਮੇਰੇ ਮੂੰਹੋਂ ਕਹਾਉਣਾ ਸੀ, ਉਹ ਬੱਚੇ ਨੇ ਬੋਲਣਾ ਸੀ ਜਾਂ ਮੈਂ ਉਹਦੇ ਕੋਈ ਕਰਮਾਂ ਦਾ ਦੇਣਾ ਸੀ।
ਅੱਜ ਤੱਕ ਕਿੰਨੇ ਕੁ ਤਾਨੇ ਮਿਹਣੇ ਤੁਸੀਂ ਬਰਦਾਸ਼ਤ ਕਰ ਲਏ ਨੇ?
ਵੀਰੇ ਮਜਬੂਰੀ ਕਿ ਕੁਝ ਨਹੀਂ ਕਰਾਉਂਦੀ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ ਜੋ ਇੱਕ ਸਕੂਲ ਦਾ ਹੈ, ਜਿਸ ਵਿੱਚ ਤਕਰੀਬਨ 4 ਸਾਲ ਦੀ ਉਮਰ ਦਾ ਬੱਚਾ ਆਪਣੇ ਘਰ ਦੇ ਹਾਲਾਤਾਂ ਦਾ ਜ਼ਿਕਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਇੱਕ ਅਧਿਆਪਕ ਉਸ ਨੂੰ ਪੁੱਛਦਾ ਹੈ ਕਿ ਅੱਜ ਕੀ ਖਾਧਾ ਅਤੇ ਉਹਦਾ ਕਹਿਣਾ ਹੁੰਦਾ ਕਿ ਘਰ ਦੇ ਵਿੱਚ ਆਟਾ ਨਹੀਂ ਸੀ, ਇਸ ਕਰਕੇ ਉਸਨੇ ਕੁਝ ਨਹੀਂ ਖਾਧਾ। ਇਹ ਸੋਸ਼ਲ ਮੀਡੀਆ ਤੇ ਵੀਡੀਓ ਇੰਨਾ ਜ਼ਿਆਦਾ ਵਾਇਰਲ ਹੋਇਆ ਕਿ ਲੋਕ ਇਸ ਬੱਚੇ ਦਾ ਐਡਰੈਸ ਲੱਭਣ ਲੱਗ ਗਏ, ਇਸ ਬੱਚੇ ਦਾ ਸੰਪਰਕ ਨੰਬਰ ਲੱਭਣ ਲੱਗ ਗਏ ਤੇ ਫਾਈਨਲੀ ਹੁਣ ਅਸੀਂ ਉਸ ਸਕੂਲ ਦੇ ਵਿੱਚ ਪਹੁੰਚੇ ਹਾਂ, ਉਸ ਪਿੰਡ ਦੇ ਵਿੱਚ ਪਹੁੰਚੇ ਹਾਂ। ਇਸ ਪਿੰਡ ਦਾ ਨਾਮ ਸੈਦੇ ਕੇ ਨੌਲ ਹੈ ਔਰ ਇਸ ਹੀ ਸਕੂਲ ਦਾ ਉਹ ਵਿਦਿਆਰਥੀ ਹੈ ਤੇ ਇਸ ਸਕੂਲ ਦੇ ਅਧਿਆਪਕ ਨੇ ਉਸ ਤੋਂ ਜਦੋਂ ਸਵਾਲ ਪੁੱਛਿਆ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ BMS ਤੇ ਮੈਂ ਹਾਂ ਅਮਨ। ਅੱਜ ਇਸ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਉਸ ਅਧਿਆਪਕ ਦੇ ਨਾਲ ਵੀ ਜ਼ਰੂਰ ਗੱਲ ਕਰਾਂਗੇ ਕਿ ਕਿਵੇਂ ਉਹਨਾਂ ਦੇ ਜ਼ਿਹਨ ਦੇ ਵਿੱਚ ਆਇਆ ਕਿ ਇਸ ਬੱਚੇ ਦੇ ਨਾਲ ਇਹ ਗੱਲਬਾਤ ਕਰਨੀ ਚਾਹੀਦੀ ਹੈ, ਬੱਚੇ ਤੋਂ ਇਹ ਸਵਾਲ ਕਰਨਾ ਚਾਹੀਦਾ, ਬੱਚੇ ਦੇ ਘਰ ਦੇ ਹਾਲਾਤ ਕਿਹੋ ਜਿਹੇ ਨੇ ਔਰ ਹੁਣ ਉਹ ਬੱਚਾ ਕਿੱਥੇ ਹੈ, ਤੇ ਉਸ ਬੱਚੇ ਦੇ ਪੇਰੈਂਟਸ ਦੇ ਨਾਲ ਔਰ ਬੱਚੇ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਸੋ ਆਓ ਚੱਲਦੇ ਹਾਂ। ਸੋ ਇਹ ਨੇ ਉਹ ਟੀਚਰ ਜਿਹੜੇ ਉਸ ਬੱਚੇ ਦੇ ਲਈ ਇੱਕ ਮਦਦ ਦਾ ਜ਼ਰੀਆ ਬਣੇ ਨੇ, ਕਹਿ ਲਓ ਵੀ ਪਰਮਾਤਮਾ ਨੇ ਇਹਨਾਂ ਨੂੰ ਉਹਦੇ ਲਈ ਭੇਜਿਆ ਹੈ। ਸੋ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ BMS ਤੇ, ਲਖਵਿੰਦਰ ਜੀ ਇਹਨਾਂ ਦਾ ਨਾਮ ਹੈ, ਸਵਾਗਤ ਹੈ ਤੁਹਾਡਾ।
Thank you ਜੀ, ਮਿਹਰਬਾਨੀ, ਤੁਸੀਂ ਆਏ।
ਅੱਛਾ, ਮੈਂ ਜਦੋਂ ਵੀ ਅਸੀਂ ਉਹ ਵੀਡੀਓ ਦੇਖੀ ਉਹ ਦਿਲ ਝੰਜੋੜ ਦੇਣ ਵਾਲੀ ਸੀ, ਕਿਉਂਕਿ ਰੋਂਗਟੇ ਖੜੇ ਕਰ ਰਹੇ ਸੀ ਜਦੋਂ ਬੱਚਾ ਕਹਿ ਰਿਹਾ ਕਿ ਮੈਂ ਕੁਝ ਨਹੀਂ ਖਾ ਕੇ ਆਇਆ ਕਿਉਂਕਿ ਘਰ ਆਟਾ ਨਹੀਂ ਸੀ। ਪਹਿਲਾਂ ਤਾਂ ਜਾਣਨਾ ਚਾਹਾਂਗੇ ਇਹ ਸਬੱਬ ਕਿੱਦਾਂ ਬਣਿਆ ਕਿ ਤੁਸੀਂ ਵੀਡੀਓ ਕਿੱਦਾਂ ਸ਼ੂਟ ਕੀਤੀ, ਮਤਲਬ ਕੀ ਮਨ ਦੇ ਵਿੱਚ ਆਇਆ?
ਹਾਂ, ਇੱਦਾਂ ਹੋਇਆ ਕਿ ਅਸੀਂ ਕਲਾਸ ਬਾਹਰ ਹੀ ਲਾਈ ਸੀ, ਛੋਟੇ ਬੱਚੇ ਆ ਵੀ ਅੰਦਰ ਠੰਡ ਕਰਕੇ ਨਾ ਵੀ ਮੈਂ ਬਾਹਰ ਬਾਲੇ, ਮੈਂ ਕਿਹਾ ਚਲੋ ਇੱਥੇ ਬਾਹਰ ਬੈਠਦੇ ਹਾਂ ਤੇ ਬੈਠੇ ਗੱਦੇ ਲਾ ਤੇ ਉਹਨਾਂ ਨੂੰ ਬੈਠੇ ਰਹੇ ਤੇ ਮੈਂ ਕਾਪੀ ਚੈੱਕ, ਮੈਂ ਕਿਹਾ ਬੇਟੇ ਲਿਆ ਕਾਪੀ ਚੈੱਕ ਕਰੀਏ, ਤੇ ਉਹ ਡਰਦਾ ਡਰਦਾ ਆਇਆ ਜੀ ਮੈਂ ਤਾਂ ਅਜੇ ਕੰਮ ਨਹੀਂ ਕੀਤਾ।
ਹੂੰ
ਤੇ ਮੈਂ ਕਿਹਾ ਫਿਰ ਤੇਰੇ ਮਾਰੀਏ ਇੱਕ, ਨਹੀਂ ਸਰ ਮਾਰਨਾ ਨਹੀਂ। ਉਹ ਬੜਾ ਪਿਆਰਾ ਬੋਲਦਾ ਬੱਚਾ, ਉਹ ਮੈਨੂੰ ਪਹਿਲਾਂ ਹੀ ਪਤਾ ਸੀਗਾ ਨਾ, ਮੈਂ ਕਿਹਾ ਬੱਚਾ ਬੜਾ ਪਿਆਰਾ ਬੋਲਦਾ।
ਹੂੰ
ਤੇ ਸਾਡੇ ਇੱਕ CEP ਦਾ ਕਨਸੈਪਟ ਜਿਹਾ ਚੱਲੀ ਜਾਂਦਾ ਤੇ ਉਹ 'ਚ ਵੀਡੀਓ ਪਾਉਣੀਆਂ ਹੁੰਦੀਆਂ।
ਓਕੇ,
ਮੈਂ ਨਾਲ ਹੀ ਕੈਮਰਾ ਕੱਢਿਆ ਆਪਦਾ ਫੋਨ ਤੇ ਮੈਂ ਕਿਹਾ ਚਲੋ ਵੀਡੀਓ ਬਣਾਉਣੇ ਆ ਵੀ ਚਲੋ ਬੱਚਾ ਵਧੀਆ ਬੋਲਦਾ।
ਵੀਡੀਓ ਬਣਾਉਂਦੇ ਆ।
ਤੇ ਮੈਂ ਉਹਨੂੰ ਪੁੱਛਿਆ ਬੇਟੇ ਆਹ ਉਹ ਡਰਦਾ ਡਰਦਾ ਬੋਲਦਾ, ਨਹੀਂ ਸਰ ਮੈਂ ਤਾਂ ਅਜੇ ਕੀਤਾ ਨਹੀਂ। ਮੈਂ ਕੀ ਖਾ ਕੇ ਆਇਆ, ਕਿਉਂਕਿ ਇੱਥੇ ਸਾਰਾ ਹੀ ਏਰੀਆ ਥੋੜ੍ਹਾ ਜਿਹਾ ਵੀ ਇਹ ਗਰੀਬ ਪਰਿਵਾਰ ਆ, ਮੈਨੂੰ ਹੁੰਦਾ ਵੀ ਬੱਚਾ ਕੋਈ ਭੁੱਖਾ ਨਾ ਰਵੇ।
ਹੂੰ ਹੂੰ ਹੂੰ
ਤੇ ਮੈਂ ਨੈਚੁਰਲੀ ਹਰੇਕ ਬੱਚੇ ਨੂੰ ਪੁੱਛਣਾ ਬੇਟੇ ਖਾ ਕੇ ਆਇਆ ਕੁਛ, ਤੇ ਉਹ ਬੱਚੇ ਨੂੰ ਮੈਂ ਸਹਿ ਸੁਭਾਅ ਪੁੱਛਿਆ, ਬੱਚੇ ਖਾ ਕੇ ਆਏ ਕੁਛ?
ਅੱਛਾ,
ਮੈਨੂੰ ਨਹੀਂ ਪਤਾ ਸੀ ਉਹਦਾ ਰਿਪਲਾਈ ਇੱਦਾਂ ਹੀ ਆਊਗਾ ਕਿ ਮੇਰੇ ਆਪਦੇ ਰੌਂਗਟੇ ਖੜ੍ਹੇ ਹੋ ਜਾਣਗੇ। ਅਤੇ ਬੱਚਾ ਬੋਲਦਾ ਜੀ ਮੈਂ ਤਾਂ ਅੱਜ ਖਾ ਕੇ ਨਹੀਂ ਆਇਆ ਅਤੇ ਸਾਡੇ ਘਰੇ ਤਾਂ ਆਟਾ ਹੀ ਹੈ ਨਹੀਂ ਗਾ।
ਹੂੰ। ਆਟਾ ਹੀ ਹੈ ਨਹੀਂ।
ਅਤੇ ਮੇਰਾ ਵੀ ਹਾਏ ਨਿਕਲੀ ਵੀ ਰੱਬਾ, ਵੀ ਇਹਨਾਂ ਦੇ ਸਿਰ 'ਤੇ ਅਸੀਂ ਰੋਟੀ ਖਾਂਦੇ ਹਾਂ ਅਤੇ ਇਹ ਭੁੱਖੇ ਬੈਠੇ ਆ।
ਹੂੰ।
ਤਾਂ ਮੈਂ ਉਹਨੂੰ ਬੱਚੇ ਨੂੰ ਵੀ ਚੱਕਿਆ ਅਤੇ ਅੱਖਾਂ 'ਚ ਪਾਣੀ, ਅਤੇ ਮੈਂ ਰਸੋਈ 'ਚ ਲੈ ਕੇ ਗਿਆ। ਮੈਂ ਵੀ ਉਹਦਾ ਬ੍ਰਦਰ ਵੀ ਸੀ ਅਤੇ ਸਾਰੇ ਬੱਚੇ ਮੈਂ ਉਠਾਏ।
ਅੱਛਾ, ਉਹ ਦੋ ਭਾਈ ਪੜ੍ਹਦੇ ਨੇ ਇੱਥੇ?
ਦੋ ਦੋ ਬ੍ਰਦਰ ਪੜ੍ਹਦੇ, ਇੱਕ ਛੋਟਾ ਜੀ।
ਅੱਛਾ।
ਉਹਨਾਂ ਨੂੰ ਮੈਂ ਉਠਾਇਆ ਅਤੇ ਮੈਂ ਰਸੋਈ 'ਚ ਲੈ ਕੇ ਗਿਆ ਅਤੇ ਮੈਂ ਖਾਣਾ ਖਵਾਇਆ ਉਹਨਾਂ ਨੂੰ, ਸਾਰੇ ਬੱਚਿਆਂ ਨੂੰ। ਅਤੇ ਮੈਂ ਉਹਦੀ ਮੰਮਾ ਨੂੰ ਕਾਲ ਕੀਤੀ, ਉਹ ਆਏ ਅਤੇ ਮੈਂ ਕਿਹਾ ਵੀ ਤੁਸੀਂ ਇੱਦਾਂ ਕਰਕੇ ਸਾਨੂੰ ਦੱਸ ਕੇ ਜਾਣਾ ਸੀਗਾ ਵੀ ਬੱਚੇ ਨੇ ਖਾਣਾ ਨਹੀਂ ਖਾਧਾ।
ਹੂੰ। ਹੂੰ।
ਉਹ ਆਂਦੀ ਸਰ ਅਸੀਂ ਗਏ ਸੀਗੇ ਅਤੇ ਉਹ ਕਿਸੇ ਘਰੋਂ ਆਟਾ ਵੀ ਨਹੀਂ ਮਿਲਿਆ, ਕੁਦਰਤੀ ਗੱਲ ਆ ਵੀ ਮੰਗਣ ਵੀ ਗਏ ਸੀਗੇ ਦੋ ਬੱਚੇ ਅਤੇ ਉਹ ਆਏ ਨੇ, ਉਹ ਹੋਇਆ ਨਹੀਂ ਅਤੇ ਮਿਲਿਆ ਨਹੀਂ ਉਹਨਾਂ ਨੂੰ ਕਿਤੋਂ, ਅਤੇ ਉਹਨਾਂ ਨੇ ਰਾਈਸ ਬਣਾ ਲਏ।
ਅੱਛਾ, ਕਿਸੇ ਦੇ ਘਰ ਆਟਾ ਮੰਗਣ ਵੀ ਗਏ ਸੀਗੇ। ਹੂੰ।
ਰਾਈਸ ਉਹਨਾਂ ਨੇ ਨਹੀਂ ਖਾਧੇ ਕਿਤੇ ਬੱਚੇ ਨੇ, ਹੈ ਨਾ।
ਹੂੰ।
ਛੋਟੇ ਬੱਚੇ ਆ, ਸਵੇਰੇ ਰਾਈਸ ਨਹੀਂ ਖਾਂਦਾ ਕਈ ਵਾਰੀ।
ਕਈ ਨਹੀਂ ਖਾਂਦੇ ਬੱਚੇ, ਹਾਂਜੀ।
ਹਾਂ, ਸਵੇਰੇ ਸਵੇਰੇ ਉਹ ਬੱਚਾ ਵੀ ਉਹ ਮੈਂ ਘਰੇ ਵੀ ਗਿਆ, ਮੈਂ ਆਪਦੀ ਮੰਮੀ ਨੂੰ ਵੀਡੀਓ ਵਿਖਾਈ ਜਿੱਦਾਂ ਬਣ ਗਈ, ਅਤੇ ਮੈਂ ਗਲ ਲੱਗ ਕੇ ਰੋਇਆ ਵੀ ਮੰਮਾ ਵੀ ਅੱਜ ਆਹ ਮੇਰੇ ਨਾਲ ਇੰਸੀਡੈਂਟ ਹੋਇਆ, ਵੀ ਆਪਣੇ ਪਰਿਵਾਰ 'ਤੇ ਵੀ ਕਦੇ ਇਹ ਹਾਲਾਤ ਰਹੇ ਆ।
ਅੱਛਾ, ਤੁਸੀਂ ਆਪਣੀ ਮੰਮੀ ਨੂੰ ਗਲ ਲਾ ਲਿਆ ਜਾ ਕੇ।
ਮੈਂ ਬਿਲਕੁਲ ਮੈਂ ਰੋਇਆ ਵੀ ਮੈਂ ਮੇਰੀ ਮਾਂ ਨੂੰ ਵੀ ਜਾ ਕੇ ਤੁਸੀਂ ਪੁੱਛ ਸਕਦੇ ਹੋ, ਬਿਆਨ ਨਹੀਂ ਕੀਤਾ ਜਾ ਸਕਦਾ ਸ਼ਬਦਾਂ 'ਚ।
ਇਹ ਹੁਣ ਪਤਾ ਲੱਗਦਾ ਹੈ ਕਿਉਂਕਿ ਤੁਸੀਂ ਹੱਲੇ ਵੀ ਉਹ ਚੀਜ਼ਾਂ ਫੀਲ ਕਰ ਰਹੇ ਹੋ ਕਿਉਂਕਿ ਤੁਹਾਡੀਆਂ ਅੱਖਾਂ ਨਮ ਨੇ।
ਹਾਂ ਬਿਲਕੁਲ ਬਿਲਕੁਲ।
ਤੇ ਫਿਰ ਤੁਸੀਂ ਉਸਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ?
ਮੈਂ ਪਰਿਵਾਰ ਨੂੰ ਪੁੱਛਿਆ ਵੀ ਤੁਸੀਂ ਮੈਨੂੰ ਦੱਸ ਦਿੰਦੇ ਵੀ ਜੋ ਵੀ ਤੁਹਾਡਾ ਬਣਦਾ, ਚਲੋ ਇੱਕ ਐਜ ਏ ਹਿਊਮਨ ਬੀਇੰਗ ਮੈਂ ਕਿਹਾ ਵੀ ਅਸੀਂ ਹੈਲਪ ਕਰਨੀ ਸੀ ਤੁਹਾਡੀ।
ਹੂੰ।
ਕਹਿੰਦੇ ਸੀ ਸਰ ਇੱਦਾਂ ਕੋਈ ਗੱਲ ਨਹੀਂ, ਉਹਨਾਂ ਦੇ ਪਾਪਾ ਆ ਜਾਣਗੇ ਸ਼ਾਮ ਨੂੰ।
ਅੱਛਾ, ਫਿਰ ਤੁਸੀਂ ਹੈਲਪ ਕੀਤੀ ਹੈ ਨਾ।
ਉਹ ਜਿੱਦਾਂ ਵੀ। ਹਾਂ ਬਿਲਕੁਲ।
ਅੱਛਾ, ਜਦੋਂ ਤੁਸੀਂ ਉਹ ਵੀਡੀਓ ਪੋਸਟ ਕੀਤੀ, ਉਹ ਵੀਡੀਓ ਇੰਨੀ ਕੁ ਜ਼ਿਆਦਾ ਵਾਇਰਲ ਹੋ ਗਈ ਕਿ ਬਹੁਤ ਜਗ੍ਹਾ ਪਹੁੰਚ ਗਈ ਹੈ ਨਾ?
ਮੈਨੂੰ ਆਪ ਨਹੀਂ ਪਤਾ ਸੀਗਾ ਇੱਦਾਂ ਹੋ ਜਾਣਾ।
ਹੈ ਨਾ, ਵੀ ਉਹ ਮੈਂ ਇਹੀ ਕਹਿ ਰਹੀ ਕਿ ਤੁਸੀਂ ਇੱਕ ਜ਼ਰੀਆ ਬਣੇ ਆ, ਇੱਕ ਰੱਬ ਵੱਲੋਂ ਭੇਜਿਆ ਹੋਇਆ ਕਹਿ ਲਓ ਵੀ ਉਹਦੇ ਉਸ ਬੱਚੇ ਲਈ ਜ਼ਰੀਆ ਬਣੇ ਹੋ ਕਿ ਤੁਸੀਂ ਕਿਸੇ ਦੇ ਮਤਲਬ ਕੋਈ ਤੁਹਾਡੇ ਥਰੂ ਮਦਦ ਕਰੇਗਾ।
ਤੋ
ਅੱਛਾ, ਜਦੋਂ ਤੁਸੀਂ ਉਹ ਦੇਖਿਆ, ਤੁਹਾਡੀ ਉਹ ਵੀਡੀਓ ਵਾਇਰਲ ਹੋ ਗਈ, ਫਿਰ ਤਾਂ ਤੁਹਾਨੂੰ ਵੀ ਬਹੁਤ ਫੋਨ ਕਾਲਸ ਆਏ ਹੋਣੇ ਕਿਉਂਕਿ
ਬਹੁਤ ਬਹੁਤ ਕਾਲਸ ਆਈਆਂ, ਪਰ ਮੈਂ ਇੱਕ ਚੀਜ਼ ਇਹ ਕਹਿਣਾ ਚਾਹੁੰਦਾ।
ਜਿੱਦਾਂ ਅਸੀਂ ਵੀ ਲੱਭ ਵੀ ਲਿਆ ਹਨਾ, ਉਹ ਤੁਹਾਨੂੰ ਵੀ ਬਹੁਤ ਜਣਿਆਂ ਨੇ ਲੱਭ ਲਿਆ ਹੋਣਾ।
ਹਾਂ ਹਾਂ, ਬੜਾ ਇਹ ਮੈਂ ਨਾ ਵੀ ਹਰ ਇੱਕ ਟੀਚਰ ਨੂੰ ਯਾਰ ਆਪਦੇ ਆਪਦੇ ਹਰ ਇੱਕ ਬੰਦੇ ਨੂੰ ਆਪਦੇ ਪਿੰਡ ਲੈਵਲ 'ਤੇ ਵੇਖਣਾ ਚਾਹੀਦਾ, ਸ਼ਹਿਰ ਲੈਵਲ 'ਤੇ ਵੇਖਣਾ ਚਾਹੀਦਾ, ਬੱਚੇ ਲੱਭ ਜਾਂਦੇ ਆ।
ਹੂੰ।
ਕਿਉਂਕਿ ਕਈ ਬੱਚੇ ਹੁੰਦੇ ਆ, ਕਈਆਂ ਨੂੰ ਜਿਹੜੀਆਂ ਬੜੀਆਂ ਬੇਸਿਕ ਨੀਡਸ ਹੁੰਦੀਆਂ, ਤੁਸੀਂ ਵੀ ਜਾਣਦੇ ਹੋ।
ਬਿਲਕੁਲ, ਬਿਲਕੁਲ, ਬਿਲਕੁਲ।
ਬਿਲਕੁਲ।
ਤੇ
ਬਾਕੀ ਸਰਕਾਰ ਬੜੀ ਜ਼ੋਰ ਲਾਉਂਦੀ ਹੈ ਵੀ ਇਹਨਾਂ ਚੀਜ਼ਾਂ ਨੂੰ ਦੂਰ ਕੀਤਾ ਜਾਵੇ, ਪਰ ਕਿਤੇ ਨਾ ਕਿਤੇ।
ਪਰ ਮੈਂ ਕਹਿੰਦੀ ਹਾਂ ਨਹੀਂ, ਸਰਕਾਰ ਬਹੁਤ ਹੈਲਪਫੁਲ ਹੈ, ਬਹੁਤ ਐਫਰਟਸ ਲਾਉਂਦੀ ਹੈ ਕਿਉਂਕਿ ਜੇ ਉਹ ਘਰੋਂ ਨਹੀਂ ਖਾ ਕੇ ਆਇਆ ਤਾਂ ਕਿ ਤੁਹਾਡੇ ਕਿਚਨ 'ਚ ਖਾਣਾ ਅਵੇਲੇਬਲ ਸੀਗਾ, ਤੁਸੀਂ ਉਹਨਾਂ ਨੂੰ ਖਵਾਇਆ ਹੈ ਨਾ।
ਹਾਂ, ਬੜੇ ਐਫਰਟ, ਬਹੁਤ ਬਹੁਤ ਹੈਲਪ, ਬਹੁਤ ਐਫਰਟ ਲਾਉਂਦੀ ਹੈ। ਹੂੰ। ਹਾਂ ਬਿਲਕੁਲ ਬਿਲਕੁਲ।
ਬਟ ਇਹ ਸੀਗਾ ਕਿ ਪਤਾ ਨਹੀਂ ਉਹਨਾਂ ਦੇ।
ਉਹ ਅਸਲ 'ਚ ਕੀ ਹੁੰਦਾ ਹੈ ਕਿ ਉਹ 11 ਕੁ ਵਜੇ ਦਾ ਟਾਈਮ ਸੀ, ਸਾਡੀ ਜਿਹੜਾ ਰਿਸੈਸ ਟਾਈਮ ਹੈ ਜੀ ਉਹ ਹਾਫ ਟਾਈਮ ਹੁੰਦਾ 12:30 ਜੀ।
ਅੱਛਾ ਜੀ।
ਅਤੇ ਉਹ ਫਿਰ ਮੈਨੂੰ ਕੀ, ਅਸੀਂ ਤਾਂ ਆਪਦੇ ਰੂਟੀਨ ਵਾਈਜ਼ 12:30 ਕਰਨਾ ਹੁੰਦਾ, ਮੈਨੂੰ ਪਤਾ ਨਹੀਂ ਸੀ ਵੀ ਉਹ ਬੱਚਾ ਇੱਦਾਂ ਬੋਲੂਗਾ।
ਹੂੰ। ਪਤਾ ਨਹੀਂ ਉਹ ਕਿੱਦਾਂ ਕਿੰਨੇ ਟਾਈਮ ਦਾ ਭੁੱਖਾ ਬੈਠਾ ਹੈ, ਉਹਨੂੰ ਕਦੋਂ ਦੀ ਭੁੱਖ ਲੱਗੀ ਸੀ।
ਹਾਂ, ਉਹ ਕੋਈ ਮੈਨੂੰ ਵੀ ਲੱਗਿਆ ਵੀ ਇੱਕ ਹਿਸਾਬ ਨਾਲ ਵੀ ਉਹ ਰੱਬ ਉੱਤਰ ਕੇ ਆਇਆ, ਮੇਰੇ ਮੂੰਹੋਂ ਕਵਾਉਣਾ ਸੀ, ਉਹ ਬੱਚੇ ਨੇ ਬੋਲਣਾ ਸੀ।
ਜਾਂ ਮੈਂ ਉਹਦੇ ਕੋਈ ਕਰਮਾਂ ਦਾ ਦੇਣਾ ਸੀ, ਜਾਂ ਉਹਨੇ ਮੇਰਾ ਵੀ ਉਹਦੇ ਨਾਮ ਨਾਲ ਨਾਮ ਥੋੜ੍ਹਾ ਬਹੁਤਾ ਹੋ ਜਾਣਾ ਸੀ ਵਾਹਿਗੁਰੂ ਦੀ ਕਿਰਪਾ ਨਾਲ, ਇੱਦਾਂ ਹੀ ਕੋਈ।
ਔਰ ਉਹ ਵੀਡੀਓ ਤੁਸੀਂ ਜਿੱਦਾਂ ਦੱਸਿਆ ਕਿ ਤੁਸੀਂ ਆਪਦੇ ਘਰ ਜਾ ਕੇ ਮੰਮੀ ਦੇ ਗਲ ਲਾ ਕੇ ਰੋਏ ਹੋ, ਹਨਾ, ਤੇ ਮੈਨੂੰ ਲੱਗਦਾ ਉਹ ਜਿਹਨੇ ਜਿਹਨੇ ਵੀ ਵੀਡੀਓ ਦੇਖੀ ਆ ਨਾ, ਉਹ ਹਰ ਅੱਖ ਨਮ ਹੋਈ ਹੈ, ਕਿਉਂਕਿ ਉਹ ਵੀਡੀਓ ਹੈ ਹੀ।
ਬਿਲਕੁਲ ਜੀ, ਬੜੇ ਜੀ ਜਿਨ੍ਹਾਂ ਦਾ ਵੀ ਫੋਨ ਆਇਆ ਨਾ ਸਿਸਟਰ, ਉਹ ਇੱਦਾਂ ਹੀ ਆਇਆ ਕਿ ਉਹ ਉਹਨਾਂ ਦੇ ਹੰਝੂ ਨਹੀਂ ਰੋਕ ਰਹੇ ਸੀ। ਉਹ ਆਂਦੇ ਸੀ ਵੀ ਸਾਡੇ ਅੰਦਰ ਵੀ ਜਿੰਨੇ ਵੀ ਹਵਾ ਸੀ ਨਾ, ਉਹ ਅਸੀਂ ਧਰਤੀ 'ਤੇ ਲਿਆ ਮਾਰਿਆ ਵੀ ਉਸ ਬੱਚੇ ਦੀ ਵੀਡੀਓ ਦੇ ਉਹਦੀ ਆਵਾਜ਼ ਨੇ।
ਹੂੰ ਹੂੰ ਅੱਛਾ, ਹੁਣ ਤੱਕ ਲਖਵਿੰਦਰ ਜੀ ਕਿੰਨੀਆਂ ਕੁ ਕਾਲਸ ਆ ਚੁੱਕੀਆਂ ਤੁਹਾਨੂੰ?
ਕਾਲਸ ਤਾਂ ਮੈਮ ਬਹੁਤ ਹੀ ਆਈਆਂ, ਹਜੇ ਵੀ ਆਈ ਜਾਂਦੀਆਂ, ਕੋਈ ਦਿੱਕਤ ਨਹੀਂ। ਉਹ ਪਰ ਮੈਂ ਇੱਕੋ ਹੀ ਚੀਜ਼ ਹੈ ਨਾ ਹੁੰਦਾ ਵੀ ਭਾਈ ਮੇਰੇ ਅਕਾਊਂਟ, ਮੈਂ ਕੋਈ ਰੱਬ ਨਹੀਂ ਹੈਗਾ, ਮੇਰੇ ਅਕਾਊਂਟ 'ਚ ਨਾ ਪਾਓ ਉਸੇ ਪਰਿਵਾਰ 'ਚ। ਮੈਂ ਇਸ ਕਰਕੇ ਆਪਦੇ ਅਕਾਊਂਟ ਵੀ ਬੰਦ ਕੀਤੇ ਹੋਏ ਆ ਇੱਕ ਵਾਰੀ, ਉਹਨਾਂ ਨੇ ਉਹਨਾਂ ਦੇ ਅਕਾਊਂਟ 'ਚ ਹੀ ਜਾਵੇ ਸੇਵਾ, ਕਿਉਂਕਿ ਮੈਂ ਵੀ ਇੱਥੇ, ਮੇਰਾ ਘਰ ਵੀ ਇੱਥੇ ਹੀ ਰੁਜ਼ਗਾਰ ਚੱਲਦਾ ਜੀ, ਗੱਲ ਇਹ ਹੈ।
ਅੱਛਾ। ਹੂੰ ਬਾਕੀ ਉਹ ਚੀਜ਼ ਆ ਨਾ ਤੁਹਾਡੀ, ਕਹਿ ਲਓ ਵੀ ਤੁਹਾਡੇ ਬੋਲ ਵੀ ਕਿਤੇ ਨਾ ਕਿਤੇ ਹਿੱਟ ਕਰਦੇ ਨੇ ਕਿ ਜਿਨ੍ਹਾਂ ਤੋਂ ਘਰ ਦਾ ਰੋਜ਼ਗਾਰ ਚੱਲਦਾ ਤੇ ਉਹੀ ਭੁੱਖੇ ਬੈਠੇ ਨੇ।
ਹਾਂ ਬਿਲਕੁਲ ਜੀ, ਮੈਂ ਇਸ ਗੱਲ ਨੂੰ ਮੈਂ ਬੜਾ ਮਹਿਸੂਸ ਕੀਤਾ। ਮੈਂ ਅਸਲ 'ਚ 2 ਦਿਨ ਹੋ ਗਏ ਮੈਨੂੰ ਇਹੀ ਗੱਲ ਮਹਿਸੂਸ ਹੁੰਦੀ ਹੈ ਵੀ ਯਾਰ ਮੈਂ ਇਹਨਾਂ ਦੇ ਸਿਰ ਤੋਂ ਰੋਟੀ ਖਾਂਦਾ, ਇਹਨਾਂ ਬੱਚਿਆਂ ਦੇ, ਯਾਰ ਵੀ ਇਹਨਾਂ ਕਰਕੇ ਸਾਨੂੰ ਜੋਬ ਮਿਲੀ ਹੈ, ਮੇਰੇ ਘਰ ਦਾ ਰੁਜ਼ਗਾਰ ਚੱਲਿਆ, ਠੀਕ ਹੈ, ਉਹ ਭੁੱਖੇ ਬੈਠਣ ਨੂੰ ਨਹੀਂ ਚੰਗਾ ਲੱਗਿਆ। ਮੈਂ ਇਸ ਕਰਕੇ ਬੜਾ ਮਨ ਉਦਾਸ ਹੀ ਰਿਹਾ, ਹੁਣ ਵੀ ਉਦਾਸ ਹੈ, ਇਹ 'ਚ ਕੋਈ ਸ਼ੱਕ ਨਹੀਂ।
ਤੁਸੀਂ ਨਹੀਂ, ਪਰ ਮੈਂ ਕਹਿੰਦੀ ਬਹੁਤ ਚੰਗਾ ਹੋ ਗਿਆ ਕਿਉਂਕਿ ਬਹੁਤ ਸਾਰੇ ਲੋਕ ਉਹਨਾਂ ਦੀ ਮਦਦ ਦੇ ਲਈ ਅੱਗੇ ਆ ਗਏ ਨੇ, ਹਨਾ, ਵੀ ਇੱਕ ਤਰ੍ਹਾਂ ਦਾ ਰੋਟੀ ਫੁਲਕਾ,
ਹਾਂਜੀ, ਉਹ ਵਾਹਿਗੁਰੂ ਹੈ, ਗੁਰੂ ਰਾਮਦਾਸ ਜੀ ਨੇ ਕਿਰਪਾ ਜ਼ਰੂਰ ਕੀਤੀ ਹੈ, ਪਰਿਵਾਰ 'ਤੇ ਕੀਤੀ ਹੈ, ਬਿਲਕੁਲ।
ਇੱਕ ਹਿਸਾਬ ਦਾ ਉਹਨਾਂ ਦਾ ਰੋਟੀ ਫੁਲਕਾ ਜਿਹੜਾ ਉਹ ਚੱਲੇਗਾ ਹੁਣ, ਹਨਾ।
ਹਾਂ ਬਿਲਕੁਲ ਜੀ।
ਤੇ ਜਿੱਦਾਂ ਤੁਸੀਂ ਉਹਨਾਂ ਦੇ ਘਰ ਦੇ ਹਾਲਾਤ ਇੰਨੇ ਮਾੜੇ ਹੈਗੇ ਕਿ ਕਿਵੇਂ, ਮਤਲਬ ਕੀ ਚੀਜ਼ਾਂ ਉਹਨਾਂ ਦੇ ਘਰ ਦੇ ਵਿੱਚ ਵਾਪਰੀਆਂ? ਹਾਲਾਂਕਿ ਅਸੀਂ ਉਹਨਾਂ ਦੇ ਨਾਲ ਵੀ ਮੁਲਾਕਾਤ ਕਰਨੀ ਹੈ, ਪਰ ਮੈਨੂੰ ਲੱਗਦਾ ਕਿ
ਹਾਂ ਪਰਿਵਾਰ ਵੇਖੋ, ਇਹ ਥੋੜ੍ਹੇ ਜਿਹੇ ਪਰਿਵਾਰ ਹੈਗੇ ਆ, ਕਈ ਪਰਿਵਾਰ ਹੈਗੇ ਆ,
ਇੱਥੇ ਲਾਗੇ ਛਾਗੇ ਜਿੰਨੇ ਵੀ ਪਰਿਵਾਰ ਉਹ ਸਾਰੇ,
ਨਹੀਂ ਸਾਰੇ ਤਾਂ ਨਹੀਂ ਕਹਿ ਸਕਦੇ, ਹੈਗੇ ਆ ਵੀ 2-3 ਕੇਸ ਇੱਦਾਂ ਦੇ ਹੈਗੇ ਆ ਮੇਰੀ ਨਿਗਾਹ ਦੇ ਵਿੱਚ ਜਿਹੜੇ ਵੀ ਬੇਸਿਕ ਨੀਡਸ ਬਿਲਕੁਲ ਹੈਗੀ ਹੈਗੀ, ਕਿਉਂਕਿ ਕਈ ਬੱਚੇ ਇਲਾਜ ਤੋਂ ਬੈਠੇ ਆ ਵੀ ਉਹਨਾਂ ਨੂੰ ਉਹਨਾਂ ਦਾ ਇਲਾਜ ਹੀ ਉਹਨਾਂ ਨੇ ਦੱਸਿਆ ਹੋਇਆ ਵੀ ਦਿੱਲੀ ਤੱਕ ਹੋਏਗਾ, ਤਾਂ ਫਿਰ ਉਹ ਬੱਚੇ ਦਾ ਫਿਰ ਉਹ ਥੋੜ੍ਹਾ ਜਿਹਾ।
ਅੱਛਾ, ਜਿਨ੍ਹਾਂ ਨੂੰ ਹੈਲਪ ਦੀ ਲੋੜ ਬਹੁਤ ਆ। ਜੀ। ਅੱਛਾ ਜੀ।
ਇੱਕ ਮੈਮ ਦਾ ਫੋਨ ਆਇਆ ਸੀ ਥੋੜ੍ਹਾ, ਹਰਜੀਤ ਮੈਡਮ, ਹਰਪ੍ਰੀਤ ਮੈਡਮ ਸੀਗੀ, ਉਹ ਕਹਿੰਦੇ ਜੀ DC ਦੇ ਤੁਸੀਂ ਜਾ ਕੇ ਮਿਲੋ, ਲੈਟਰ ਲਿਖ ਕੇ ਦਿਓ ਇੱਕ, ਜਿੰਨੇ ਵੀ ਬੱਚੇ ਹੈਗੇ, ਇੱਕ ਸਕੀਮ ਦਾ ਉਹਨਾਂ ਨੇ ਨਾਂ ਦੱਸਿਆ ਸੀ, ਸ਼ਾਇਦ ਮੇਰੇ ਮਾਇੰਡ 'ਚੋਂ ਸਕਿੱਪ ਆ, ਅਤੇ ਉਹਦੇ ਥਰੂ ਅਸੀਂ ਵੀ ਕਿਸੇ ਵੀ ਬੱਚੇ ਦੀ 2000 ਰੁਪਈਆ ਪਰ ਮੰਥ ਜੋ ਅਸੀਂ ਹੈਲਪ ਕਰ ਸਕਦੇ ਹਾਂ।
ਅੱਛਾ ਜੀ। ਓਕੇ ਜੀ।
ਰੈੱਡ ਕ੍ਰੋਸ 'ਚ ਵੀ ਉਹਨਾਂ ਨੇ ਮੈਨੂੰ ਕਾਫੀ ਗਾਈਡਲਾਈਨ ਦਿੱਤੀਆਂ, ਮੈਨੂੰ ਵੀ ਚੰਗਾ ਲੱਗਿਆ ਉਹਨਾਂ ਨਾਲ।
ਹੂੰ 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 ਨਹੀਂ, ਬਹੁਤ ਅੱਛੀ ਗੱਲ ਹੈ। ਕੁਝ ਕੁ ਚੀਜ਼ਾਂ ਜਿਹੜੀਆਂ ਸਾਨੂੰ ਨਹੀਂ ਪਤਾ ਹੁੰਦੀਆਂ, ਜਦੋਂ ਸਾਡੇ ਜ਼ਿਹਨ ਦੇ ਵਿੱਚ ਆ ਜਾਂਦੀਆਂ ਨੇ ਫਿਰ ਉਹ ਹੈਲਪਫੁਲ ਹੁੰਦੀਆਂ ਨੇ।
ਹਾਂ ਵੀ ਬਿਲਕੁਲ ਬਿਲਕੁਲ ਮੈਮ, ਮੈਨੂੰ ਬੜੀ ਚੰਗੀ ਗੱਲ ਲੱਗੀ ਉਹਨਾਂ ਦੀ।
ਤੇ ਫੀਸ ਫੂਸ ਫਿਰ ਬੱਚਿਆਂ ਦੀ?
ਇੱਥੇ ਫ੍ਰੀ ਹੈ ਜੀ, ਮਿਡ ਡੇ ਮੀਲ ਵੀ ਬੱਚਿਆਂ ਨੂੰ ਅਸੀਂ ਟਾਈਮ 'ਤੇ ਖਵਾਉਣਾ ਵੀ, ਪ੍ਰੋਪਰ ਵੇ ਵਧੀਆ।
ਇੱਥੇ ਫ੍ਰੀ ਆ? ਅੱਛਾ ਜੀ।
ਹਾਂ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਸਾਰੇ ਸਕੂਲ ਦਾ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ ਔਰ ਤੁਸੀਂ ਬਹੁਤ ਚੰਗਾ ਕੰਮ ਕੀਤਾ। ਹਾਲਾਂਕਿ ਕਹਿ ਲਓ ਵੀ ਅਚਨਚੇਤ ਇਹ ਵੀਡੀਓ ਬਣੀ ਆ, ਪਰ ਅਚਨਚੇਤ ਵੀਡੀਓ ਨੇ ਹੀ ਉਹਨਾਂ ਦੇ ਘਰ ਦਾ ਰੋਟੀ ਫੁਲਕਾ ਜੇ ਤੋਰ ਦਿੱਤਾ, ਤਾਂ ਮੈਨੂੰ ਲੱਗਦਾ ਕਿ ਤੁਸੀਂ ਇੱਕ ਬਹੁਤ ਚੰਗਾ ਕੰਮ ਕੀਤਾ ਹੈ ਔਰ ਉਮੀਦ ਕਰਦੇ ਹਾਂ ਤੁਸੀਂ ਇੱਦਾਂ ਹੀ ਆਪਦੇ ਚੰਗੇ ਕੰਮ ਅੱਗੇ ਤੋਰੀ ਰੱਖੋਗੇ ਤੇ ਜਿਨ੍ਹਾਂ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ ਔਰ ਉਹਨਾਂ ਤੱਕ ਵੀਡੀਓਜ਼ ਪਹੁੰਚਦੀਆਂ ਰਹਿਣਗੀਆਂ।
ਵਾਹਿਗੁਰੂ। ਬਿਲਕੁਲ ਮੈਮ। ਬਿਲਕੁਲ ਮੈਮ, ਬੜੇ ਫੋਨ ਵੀ ਆਏ ਆ, ਬ੍ਰਦਰ ਸਾਨੂੰ ਦੱਸਿਓ ਜੇ ਕੋਈ ਹੋਰ ਵੀ ਫੈਮਲੀਆਂ ਹੋਈਆਂ।
ਹੂੰ।
ਮੈਂ ਕੋਈ ਗੱਲ ਨਹੀਂ, ਜੇ ਹੋਇਆ ਤਾਂ ਜ਼ਰੂਰ ਤੁਹਾਨੂੰ ਵੀਡੀਓ ਸ਼ੇਅਰ ਕਰ ਦਾਂਗੇ ਅੱਗੇ ਵੀ, ਕਿਉਂਕਿ ਇਹ ਮੇਰੇ ਸਕੂਲ ਦਾ ਕੋਈ ਮਸਲਾ ਨਹੀਂ ਹੈਗਾ ਜਾਂ ਮੇਰੇ ਇਸ ਪਿੰਡ ਦਾ ਮਸਲਾ ਨਹੀਂ ਹੈਗਾ।
ਹਾਂਜੀ, ਕਿਉਂਕਿ ਇਹ
ਸਾਰੇ ਪਿੰਡ ਵਾਸੀ ਆਪਦੇ ਆਪਦੇ ਪਿੰਡ ਲੈਵਲ 'ਤੇ ਸਭ ਯਾਰ ਬੇਸਿਕ ਨੀਡਸ ਵੇਖੋ ਸਕੂਲ ਦੀਆਂ ਬੜੀਆਂ, ਠੀਕ ਹੈ ਨਾ, ਬਹੁਤ ਹੁੰਦੀਆਂ ਵੀ ਪਰਿਵਾਰ ਹਰ ਕੁਛ।
ਹੂੰ ਹੂੰ
ਜੇ ਆਪਾਂ ਆਖਾਂਗੇ ਵੀ ਸਰਕਾਰ 'ਤੇ ਥੋਪ ਦਈਏ ਜੀ ਉਹ ਕਰਨਗੇ, ਤੇ ਪਿੰਡ ਲੈਵਲ 'ਤੇ ਵੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਸਾਰਿਆਂ ਨੂੰ।
ਬਿਲਕੁਲ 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 ਬਿਲਕੁਲ, ਕਿਉਂਕਿ ਅਸੀਂ ਪੰਜਾਬੀ ਤਾਂ ਵੈਸੇ ਹੀ ਲੰਗਰ ਲਾਉਣ ਦੇ ਲਈ ਮਸ਼ਹੂਰ ਨੇ ਤੇ ਮੈਨੂੰ ਲੱਗਦਾ ਜੇ ਪੰਜਾਬੀ ਹੀ ਭੁੱਖਾ ਬੈਠਾ ਤਾਂ ਫਿਰ ਅਸੀਂ ਕਾਹਦੇ ਲਈ ਇਹ ਸਾਰੇ ਐਫਰਟਸ ਲਾਉਂਦੇ?
ਹਾਂ ਬਿਲਕੁਲ ਜੀ, ਮੈਨੂੰ
ਮੈਨੂੰ ਲੱਗਦਾ ਕਿ ਪਹਿਲਾਂ ਆਪਦੇ ਆਪਣਿਆਂ ਦਾ ਸਾਥ ਦੇਣਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਅਸੀਂ ਬਾਹਰਲਾ। ਹਾਲਾਂਕਿ ਜਿੱਥੇ ਵੀ ਮਦਦ ਕਰਨ ਦੀ ਜ਼ਰੂਰਤ ਹੁੰਦੀ ਪੰਜਾਬੀ ਪਹੁੰਚਦੇ ਨੇ, ਪਰ ਮੈਨੂੰ ਲੱਗਦਾ ਕਿ ਜੇ ਅਸੀਂ ਦੱਸਾਂਗੇ ਪੰਜਾਬੀਆਂ ਬਾਰੇ ਕਿ ਆਹ ਪੰਜਾਬੀ ਪਰਿਵਾਰ ਭੁੱਖਾ ਹੈ ਤਾਂ
ਬਿਲਕੁਲ ਮੈਮ, ਮੈਨੂੰ ਜਿੰਨੀ ਕਾਲਸ ਆਈਆਂ ਮੈਨੂੰ ਇੱਦਾਂ ਲੱਗਿਆ ਵੀ ਜਿਹੜਾ ਬਾਬੇ ਨਾਨਕ ਦਾ ਲੰਗਰ 20 ਰੁਪਈਆਂ ਦਾ ਲਾਇਆ ਹੋਇਆ ਸੀ ਨਾ ਬਾਬੇ ਸ਼੍ਰੀ ਦਾ, ਉਹ ਹਜੇ ਵੀ ਚੱਲ ਰਿਹਾ।
ਬਿਲਕੁਲ
ਬੜਾ ਮੈਨੂੰ ਇਸ ਗੱਲ 'ਤੇ ਵੀ ਪ੍ਰਾਊਡ ਹੋਇਆ ਯਾਰ ਵੀ ਪੰਜਾਬੀਆਂ 'ਚ ਹਜੇ ਇਨਸਾਨੀਅਤ ਜਿੰਦਾ ਹੈ, ਹਜੇ ਮਰੇ ਨਹੀਂ ਪੰਜਾਬੀ, ਉਹਨਾਂ ਦੀ ਇਨਸਾਨੀਅਤ ਨਹੀਂ ਮਰੀ।
ਬਿਲਕੁਲ।
ਬੜੇ ਲੋਕਾਂ ਨੇ ਹਮਦਰਦੀ ਵੀ ਬਹੁਤ ਜਤਾਈ ਹੈ ਫੋਨ ਕਰਕੇ, ਬੜੇ ਰੋਂਦਿਆਂ ਦੀਆਂ ਵੀਡੀਓ ਆਏ, ਉਹਨਾਂ ਦੀਆਂ ਫੋਨ ਕਾਲਸ ਆਈਆਂ, ਬ੍ਰਦਰ ਤੂੰ ਇਹ ਕੀ ਕਰਤਾ ਸਾਨੂੰ ਤਾਂ ਯਾਰ ਅਸੀਂ ਤਾਂ ਰੋਈ ਜਾਂਦੇ ਹਾਂ।
ਹੂੰ। ਤੁਹਾਡੀ ਉਹ ਵੀਡੀਓ ਹਰ ਕਿਸੇ ਦੇ ਫੋਨ 'ਚ ਕਹਿ ਲਓ ਵੀ ਹਰ ਕਿਸੇ ਦੇ ਸੋਸ਼ਲ ਮੀਡੀਆ ਤੇ ਮਤਲਬ ਸ਼ੇਅਰ ਕਰ ਰਹੇ ਨੇ ਲੋਕ।
ਦੇਖੋ ਜੀ
ਸਾਡੇ ਆਪਣੇ ਹੀ ਨੇ, ਜੇ ਟੀਮ ਦੀ ਗੱਲ ਕਰਾਂ, ਸਾਡੀ ਆਪਣੀ ਟੀਮ ਨੇ ਸਟੇਟਸ ਔਰ ਸ਼ੇਅਰ ਕੀਤੇ ਹੋਏ ਨੇ। ਕਹਿ ਲਓ ਵੀ ਉਹ ਵੀਡੀਓ ਹੈ ਹੀ ਇੰਨੀ ਕੁ ਜ਼ਿਆਦਾ ਭਾਵੁਕ ਕਰ ਦੇਣ ਵਾਲੀ ਕਿ ਅੱਖ ਨਮ ਆਟੋਮੈਟਿਕਲੀ ਹੋ ਹੀ ਜਾਂਦੀ ਹੈ ਦੇਖ ਕੇ।
ਬਿਲਕੁਲ ਮੈਮ, ਤੁਸੀਂ ਕਹਿੰਦੇ ਹੋ ਵੀ ਮੈਂ ਵੀਡੀਓ ਬਣਾਈ ਹੈ, ਮੇਰੇ 'ਤੇ ਕੀ ਬੀਤੀ ਹੋਣੀ ਹੈ। ਤੁਸੀਂ ਤਾਂ ਤੁਸੀਂ ਅਜੇ ਦੇਖੀ ਹੈ ਮੇਰੇ ਥਰੂ, ਚਲੋ ਵਾਹਿਗੁਰੂ ਨੇ ਜੋ ਡਿਊਟੀ ਲਾਈ ਸੀ, ਚਲੋ ਮੈਨੂੰ ਮੈਸੇਜ ਕੋਈ ਵਾਹਿਗੁਰੂ ਨੇ ਭੇਜਿਆ ਹੋਣਾ ਵੀ ਪੁੱਛੋ ਵੀ ਬੱਚਾ ਭੁੱਖਾ ਜਾਣਾ, ਪਰ ਮੈਂ ਵੀਡੀਓ ਬਣਾਈ ਹੈ, ਮੇਰੇ 2 ਦਿਨ ਹੱਥ ਨਾ ਵੀ ਫੋਨ ਫੜਾ ਇਸ ਕੰਮ ਦੇ ਰਹੇ ਆ ਵੀ ਯਾਰ ਵੀ ਕੀ ਕਰਤਾ, ਕੀ ਬਣ ਗਿਆ, ਵੀ ਇੱਦਾਂ ਕੀ ਉਹ ਵੀ।
ਬਿਲਕੁਲ, ਮੈਂ ਵੀ ਉਹੀ ਸੋਚ ਰਹੀ ਹਾਂ। ਕੰਬਦੇ ਰਹੇ। ਹੂੰ।
ਮੈਂ ਫਿਰ ਪਰਿਵਾਰ ਨੂੰ ਬੁਲਾਇਆ ਵੀ ਮੈਂ ਤੁਹਾਡੀ ਵੀਡੀਓ ਵੀ ਪੋਸਟ ਕਰਦਾ, ਪੁੱਛ ਕੇ ਕੀਤੀ।
ਪੋਸਟ ਕਰ ਦੇਵਾਂ ਜਾਂ ਅੱਛਾ, ਪੁੱਛ ਕੇ ਕੀਤੀ ਤੁਸੀਂ ਪੋਸਟ?
ਬਿਲਕੁਲ ਮੈਮ, ਇੱਦਾਂ ਉਹ ਹੈਲਪ ਨਾ ਲੈਂਦੇ ਤਾਂ ਮੇਰੀ ਇਸ ਗੱਲ 'ਚ ਇਨਸਲਟ ਵੀ ਸੀਗੀ ਹੈ ਨਾ, ਅਤੇ ਮੈਂ ਥੋੜ੍ਹਾ ਜਿਹਾ ਪਰਿਵਾਰ ਨੂੰ ਬੁਲਾਇਆ ਉਹਨਾਂ ਦੇ, ਮੈਂ ਮੈਮ ਨੇ ਵੀ ਬੁਲਾਇਆ ਆਪਣੇ ਇੰਚਾਰਜ ਨੇ।
ਹੂੰ। ਅੱਛਾ, ਕਿਤੇ ਉਹ ਝਿਜਕੇ ਤਾਂ ਨਹੀਂ ਕਿ ਨਹੀਂ ਨਾ ਪਾਇਓ ਜਾਂ?
ਨਹੀਂ, ਉਹਨਾਂ ਨੇ ਕਿਹਾ ਜੀ ਸਾਨੂੰ, ਅਸੀਂ ਕਹਿੰਦੇ ਪਹਿਲਾਂ ਵੀ ਕਿਸੇ ਅਪਰੋਚ ਕੀਤੀ ਹੋਈ ਸੀ ਕਿਤੇ ਉਹਨਾਂ ਨੇ ਕਿਸੇ NGO ਨੂੰ, ਪਰ ਮੈਨੂੰ ਲੱਗਦਾ ਵੀ ਉਹਨਾਂ ਦੀ ਸ਼ਾਇਦ ਮਦਦ ਹੋਈ ਨਹੀਂ ਹੋਈ ਜਾਂ ਨਹੀਂ ਹੋਈ, ਇਸ ਬਾਰੇ ਨਹੀਂ ਨੌਲੇਜ।
ਅੱਛਾ। ਅੱਛਾ। ਇਸ ਬਾਰੇ ਨਹੀਂ, ਇਸ ਬਾਰੇ ਉਹ ਪਰਿਵਾਰ ਹੀ ਦੱਸ ਸਕਦਾ।
ਹਾਂ, ਉਹ ਪਰਿਵਾਰ ਦੱਸ ਸਕਦਾ।
ਪਰ ਬਹੁਤ ਚੰਗਾ ਕੰਮ ਕੀਤਾ ਤੁਸੀਂ, ਤੁਹਾਡੇ ਨਾਲ ਮਿਲ ਕੇ ਵੀ ਬਹੁਤ ਵਧੀਆ ਲੱਗਾ ਤੇ ਉਮੀਦ ਆਸ ਮੈਂ ਫਿਰ ਤੋਂ ਕਹਿੰਦੀ ਹਾਂ ਅਸੀਂ ਕਰਦੇ ਹਾਂ ਕਿ ਇੱਦਾਂ ਹੀ ਤੁਸੀਂ ਹੁਣ ਜਿਹੜਾ ਕੰਮ ਤੁਸੀਂ ਸ਼ੁਰੂ ਕਰ ਦਿੱਤਾ ਹੈ ਨਾ, ਇੱਕ ਤਰੀਕਾ ਜ਼ਰੀਆ ਬਣਨ ਦਾ ਕਿ ਹਾਂ ਲੋਕਾਂ ਤੱਕ ਮਦਦ ਪਹੁੰਚੇਗੀ, ਤੇ ਤੁਸੀਂ ਇੱਦਾਂ ਹੀ ਉਹ ਤਰੀਕਾ ਤੇ ਜ਼ਰੀਆ ਬਣੇ ਰਹੋਗੇ।
Thank you ma'am, thank you.
Thank you ਜੀ। ਸੋ 4 ਸਾਲ ਦਾ ਮਾਸੂਮ ਅੰਮ੍ਰਿਤ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਅਸੀਂ ਇਸ ਦੇ ਸਕੂਲ ਦੇ ਵਿੱਚੋਂ ਆ ਗਏ, ਹੁਣ ਉਸ ਦੇ ਘਰ ਦੇ ਹਾਲਾਤ ਤੁਹਾਡੇ ਰੂਬਰੂ ਕਰਦੇ ਹਾਂ। ਆਹ ਘਰ ਹੈ ਜੀ, ਘਰ ਹੈ, ਇਹਦੇ ਤੇ ਗੇਟ ਵੀ ਨਹੀਂ ਆ ਜੇਕਰ ਜ਼ਿਕਰ ਕੀਤਾ ਜਾਵੇ। ਹਾਲਾਂਕਿ ਘਰ ਦੇ ਵਿੱਚ ਬਹੁਤ ਸਾਰੇ ਮੈਂਬਰਸ, ਮਤਲਬ ਮੀਡੀਆ ਪਹੁੰਚਿਆ ਹੋਇਆ, ਕੁਝ ਦਾਨੀ ਸੱਜਣ ਪਹੁੰਚੇ ਹੋਏ ਨੇ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਚੂਲ੍ਹਾ ਜੋ ਨਹੀਂ ਬਲਿਆ, ਜਿੱਥੋਂ ਕਹਿੰਦਾ ਹੈ ਬੱਚਾ ਕਿ ਮੈਂ ਰੋਟੀ ਨਹੀਂ ਖਾਧੀ, ਔਰ ਇਹ ਘਰ ਦੇ ਹਾਲਾਤ ਨੇ, ਕੱਚਾ ਘਰ ਹੈ। ਤੁਸੀਂ ਕਿਹੜਾ ਕੰਮ ਕਰਦੇ ਹੋ?
ਇਹ ਖੇਤੀਬਾੜੀ ਦਾ, ਦਿਹਾੜੀ ਜਾਈਦਾ ਜੀ। ਮੰਨ ਲਓ ਕੋਈ ਵੀ ਜਿਵੇਂ ਦਿਹਾੜੀ ਆ ਗਈ, ਗੋਡੀ ਕਾਰਾਂ ਦੀ ਸਬਜ਼ੀ ਨੂੰ ਜਾਂ ਕਣਕ ਬੀਜਣ ਗਿਆ ਜਾਂ ਖਾਦ ਪਾਉਣ ਚਲੇ ਗਏ, ਇਹੋ ਕੰਮ ਹੀ ਦਿਹਾੜੀ ਸਾਡਾ।
ਘਰ ਦੇ ਹਾਲਾਤ ਕਦੋਂ ਮਾੜੇ ਹੋਣੇ ਸ਼ੁਰੂ ਹੋਏ?
ਘਰ ਦੇ ਹਾਲਾਤ ਉਦੋਂ ਮਾੜੇ ਹੋਣੇ ਸ਼ੁਰੂ ਹੋਏ ਜਦੋਂ ਮੇਰੀਆਂ ਅੱਖਾਂ ਥੋੜ੍ਹਾ ਅੱਖਾਂ 'ਚ ਸਪਰੇਅ ਪੈ ਗਈ।
ਕਾਹਦੀ ਸਪਰੇਅ ਪਈ ਸੀ?
ਝੋਨੇ ਵਾਲੀ ਕਰਦੇ ਸਪਰੇਅ ਤੇ ਉਹ ਮੇਰੇ ਰਿਐਕਸ਼ਨ ਕਰ ਗਈ।
ਅੱਖਾਂ 'ਚ ਪੈ ਗਈ ਸੀ ਤੁਹਾਡੇ?
ਹਾਂਜੀ, ਤੇ ਉਹਦੇ ਕਾਰਨ ਮੇਰੀ ਫਿਰ ਨਿਗਾਹ ਘੱਟ ਗਈ। ਮਹੀਨਾ ਇੱਕ ਤਾਂ ਦਿਖਾਈ ਨਹੀਂ ਦਿੰਦਾ ਸੀ। ਸਾਲ ਪੂਰਾ ਮੈਂ ਵਿਹਲਾ ਰਿਹਾ ਜੀ, ਕੋਈ ਕੰਮ ਦਿਨੋਂ ਦਿਨ ਮੰਨ ਲਓ ਵੀ ਘਰ ਦੇ ਹਾਲਾਤ ਵਿਗੜਦੇ ਗਏ।
ਅੱਛਾ, ਤੇ ਕੋਈ ਕਿਸੇ ਨੇ ਸਾਥ ਨਹੀਂ ਦਿੱਤਾ ਉਸ ਸਮੇਂ?
ਉਸ ਸਮੇਂ ਕਿਸੇ ਨੇ ਸਾਥ ਦਿੱਤਾ।
ਤੇ ਉਸ ਦਿਨ ਦੇ ਕੀ ਹਾਲਾਤ ਸੀਗੇ ਜਿਸ ਦਿਨ ਤੁਹਾਡੇ ਬੱਚੇ ਨੇ ਘਰੋਂ ਰੋਟੀ ਨਹੀਂ ਖਾਧੀ?
ਉਸ ਦਿਨ ਦੇ ਹਾਲਾਤ ਸੀ, ਮੈਂ ਕੰਮ ਤੇ ਗਿਆ ਸੀ, ਉੱਥੋਂ ਵੀ ਪੈਸੇ ਨਹੀਂ ਮਿਲੇ। ਤੇ ਮੈਂ ਕਿਹਾ ਚਲੋ ਵੀ ਕੋਈ ਉਹ ਮਾੜਾ ਮੋਟਾ ਹੋਊਗਾ ਆਟਾ, ਚਲੋ ਰੋਟੀ ਪੱਕ ਹੀ ਜਾਣੀ। ਘਰੇ ਆਏ ਤੇ ਕਹਿੰਦੇ ਵੀ ਆਟਾ ਨਹੀਂ ਹੈਗਾ ਇਹ। ਤੇ ਮੁੰਡੇ ਨੂੰ ਕਹਿੰਦੇ ਵੀ ਚੌਲ ਖਾ ਲੈ ਚੱਲ ਤੂੰ, ਅੱਜ ਆਪਣੇ ਆਟਾ ਨਹੀਂ ਹੈਗਾ ਤੇ ਤੂੰ ਚੌਲ ਖਾ ਕੇ ਚੱਲ ਜਾ। ਕਹਿੰਦਾ ਮੈਂ ਨਹੀਂ, ਚੌਲ ਨਹੀਂ ਖਾਣੇ, ਤੇ ਇਹ ਉਸ ਕਰੋ ਇੱਥੇ ਹਾਂਜੀ।
ਭੁੱਖਾ ਹੀ ਚਲਾ ਗਿਆ। ਸਤਿ ਸ਼੍ਰੀ ਅਕਾਲ ਅੰਮ੍ਰਿਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਅੰਮ੍ਰਿਤ।
ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਹੋ?
ਠੀਕ।
ਹਾਂਜੀ।
ਠੀਕ ਆ।
ਅੱਜ ਖਾਧੀ ਰੋਟੀ?
ਖਾਧੀ ਆ।
ਅੱਛਾ, ਅੱਜ ਕੀ ਖਾਧਾ?
ਰੋਟੀ।
ਰੋਟੀ ਕਾਹਦੇ ਨਾਲ ਖਾਧੀ?
ਸਬਜ਼ੀ ਨਾਲ।
ਅੱਜ ਮਜ਼ਾ ਆਇਆ ਰੋਟੀ ਖਾਣ ਦਾ?
ਹਾਂ।
ਇੰਨੇ ਲੋਕ ਤੁਹਾਨੂੰ ਮਿਲਣ ਆਏ ਆ, ਕਿੱਦਾਂ ਦਾ ਲੱਗ ਰਿਹਾ?
ਤੇ ਵਧੀਆ ਲੱਗ
ਵਧੀਆ ਲੱਗਦਾ।
ਵਧੀਆ ਲੱਗ ਰਿਹਾ। ਕਿਹਨੂੰ ਕਿਹਨੂੰ ਮਿਲੇ? ਸਾਰੇ ਪਿਆਰ ਦੇ ਰਹੇ ਆ।
ਹਾਂ, ਰੱਬ ਤੇ।
ਅੱਛਾ, ਤੁਹਾਨੂੰ ਪਤਾ ਤੁਹਾਡੀ ਇੰਟਰਨੈਟ ਤੇ ਵੀਡੀਓ ਸੋਸ਼ਲ ਹਰ ਕਿਸੇ ਦੇ ਫੋਨ ਦੇ ਵਿੱਚ ਪਹੁੰਚੀ ਹੈ?
ਹਾਂ, ਪਹੁੰਚੀ ਹੈ।
ਪਤਾ ਲੱਗਾ?
ਹਾਂਜੀ।
ਸੋ ਕਿੰਨਾ ਕੁ ਵਧੀਆ ਲੱਗਾ ਤੁਹਾਨੂੰ ਕਿ ਤੁਹਾਨੂੰ ਇੰਨੇ ਪਿਆਰ ਕਰਨ ਵਾਲੇ, ਮਿਲਣ ਵਾਲੇ ਆਏ ਤੁਹਾਨੂੰ?
ਵਧੀਆ ਲੱਗਾ, ਬਹੁਤ ਵਧੀਆ।
ਬਹੁਤ ਵਧੀਆ।
ਅੱਛਾ, ਕੌਣ ਕੌਣ, ਕਿਹਦੇ ਕਿਹਦੇ ਨਾਲ ਹੁਣ ਤੱਕ ਫੋਨ ਤੇ ਗੱਲ ਹੋਈ ਤੁਹਾਡੀ? ਫੋਨ ਤੇ ਕੀਤੀ ਕਿਸੇ ਨੇ ਗੱਲ?
ਕੀਤੀ ਆ ਮੈਂ।
ਵਾਧੂ ਨਾ ਕੇ ਬਾਹਰ ਫੋਨ ਆਏ ਜਾਂਦੇ।
ਬਾਹਰ ਇੱਕ ਫੋਨ ਆਈ ਜਾਂਦੇ।
ਅੱਛਾ, ਤੇ ਜਿਹੜੇ ਤੁਹਾਨੂੰ ਗਿਫਟ ਦੇ ਕੇ ਜਾ ਰਹੇ ਆ, ਜਿੱਦਾਂ ਹੁਣ ਕਹਿ ਲਓ ਰਾਸ਼ਨ ਦਿੱਤਾ ਤੁਹਾਨੂੰ, ਤੁਹਾਨੂੰ ਤੋਹਫੇ ਦਿੱਤੇ, ਚੀਜ਼ੀਆਂ ਦਿੱਤੀਆਂ, ਵਧੀਆ ਲੱਗਦਾ ਪਿਆ?
ਹਾਂ।
ਕੀ ਕਹਿਣਾ ਚਾਹੋਗੇ ਸਾਰਿਆਂ ਨੂੰ, ਉਹਨਾਂ ਨੂੰ ਜਿਨ੍ਹਾਂ ਨੇ ਤੋਹਫੇ ਦਿੱਤੇ ਤੁਹਾਨੂੰ?
ਕਿ ਧੰਨਵਾਦ ਜੀ।
ਧੰਨਵਾਦ ਸਾਰਿਆਂ ਦਾ।
ਧੰਨਵਾਦ।
ਇਹ ਜੀ, ਇਹ ਛੋਟਾ ਬ੍ਰਦਰ ਹੈ ਇਹਦਾ, ਇਹ ਵੀ ਸਕੂਲ ਉਸ ਦਿਨ ਗਿਆ ਹੋਇਆ ਸੀ। ਇਹਦਾ ਨਾਮ ਕੀ ਹੈ?
ਹਰਗੁਣ ਸਿੰਘ।
ਹਰਗੁਣ ਸਿੰਘ ਹੈ। ਇਹ ਵੀ ਉਸ ਦਿਨ ਸਕੂਲ ਸੀਗਾ। ਗੱਲਬਾਤ ਉਹਦੀ ਵਾਇਰਲ ਹੋ ਗਈ। ਹਾਲਾਂਕਿ ਇਹ ਵੀ ਉਸ ਦਿਨ ਭੁੱਖਾ ਹੀ ਸੀ, ਇਹਨੇ ਵੀ ਨਹੀਂ ਖਾਧਾ ਸੀ, ਇਹਨੇ ਵੀ ਨਹੀਂ ਖਾਧਾ ਸੀ ਨਾ ਖਾਣਾ। ਸੋ ਇਹ ਦੋਨੋਂ ਬ੍ਰਦਰ ਇੱਕੋ ਕਲਾਸ 'ਚ ਪੜ੍ਹਦੇ ਨੇ ਤੇ 4 ਸਾਲ ਇਹਨਾਂ ਦੀ ਉਮਰ ਆ।
ਨਹੀਂ, ਇਹਦੇ ਹੈਗੇ 3 ਸਾਲ।
ਅੱਛਾ, ਮੈਂ ਕੁਲਦੀਪ ਜੀ, ਤੁਹਾਡੇ ਨਾਲ ਵੀ ਗੱਲ ਕਰਨਾ ਚਾਹਾਂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ।
ਘਰ ਦੇ ਹਾਲਾਤ, ਸਤਿ ਸ਼੍ਰੀ ਅਕਾਲ ਜੀ। ਘਰ ਦੇ ਹਾਲਾਤ ਨਾ ਬਹੁਤ ਕੁਝ ਸਿਖਾ ਦਿੰਦੇ ਨੇ, ਮਾੜਾ ਟਾਈਮ ਕੱਢਣਾ ਔਖਾ ਹੋ ਜਾਂਦਾ ਹੈ, ਪਰ ਇੱਕ ਚੰਗੇ ਹਮਸਫਰ ਜੀਵਨ ਸਾਥੀ ਦੀ ਉਦਾਹਰਣ ਹੋ ਕਿ ਔਖੇ ਟਾਈਮ, ਮਾੜੇ ਸਮੇਂ ਵੀ ਜਿਹੜਾ ਤੁਸੀਂ ਉਹਨਾਂ ਦੇ ਨਾਲ ਡਟ ਕੇ ਖੜੇ ਹੋ। ਇਹ ਹਾਲਾਤ ਜਦੋਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਸਪਰੇਅ ਪਈ, ਘਰ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਗਏ, ਸੋ ਤੁਸੀਂ ਮਤਲਬ ਸੋਚਿਆ ਸੀਗਾ ਕਿ ਮੈਂ ਉਹਨਾਂ ਦਾ ਹੱਥ ਵਟਾਵਾਂ ਜਾਂ ਤੁਸੀਂ ਕਿਤੇ ਕੰਮ ਕਾਰ ਕੀਤਾ?
ਵੀਰੇ, ਇੰਨੀ ਅੱਖਾਂ ਜਦੋਂ ਖਰਾਬ ਹੋ ਗਈਆਂ ਸੀ, ਇਹਨੂੰ ਦਿਸਣਾ ਬੰਦ ਹੋ ਗਿਆ ਸੀ ਵੀ ਇੱਕ ਤੁਰਦਾ ਵੀ ਨਹੀਂ ਸੀ। ਇਹਨੂੰ ਫੜ ਕੇ ਮੈਂ ਲੈ ਕੇ ਜਾਂਦੀ ਸੀ ਫਾਜ਼ਿਲਕੇ ਦਵਾਈ ਲੈਣ, ਵੀ ਫੜ ਕੇ ਲੈ ਕੇ ਆਉਣਾ ਤਾਂ ਫੜ ਕੇ ਹੀ ਲੈ ਕੇ ਜਾਣਾ, ਹੱਥ ਫੜ ਕੇ ਲੈ ਕੇ ਜਾਂਦੇ ਹੁੰਦੇ ਸੀ ਇਹਦੇ ਦਵਾਈ ਦਵਾਉਣ।
ਹੂੰ ਹੂੰ ਹੂੰ
ਅਤੇ ਮੈਂ ਦਵਾਈ ਦਵਾਉਣ ਕਿਸੇ ਟਾਈਮ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਜਾਣਾ ਪੈਂਦਾ ਸੀ, ਕਿਸੇ ਟਾਈਮ ਸਾਨੂੰ ਬੱਚਿਆਂ ਨੂੰ ਘਰੇ ਛੱਡ ਕੇ ਜਾਣਾ ਪੈਂਦਾ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਵੀ ਬਹੁਤ ਔਖਾ ਹੁੰਦਾ ਸੀ ਬੱਚਿਆਂ ਨੂੰ ਗਰਮੀ ਇੰਨੀ 'ਚ ਬੱਸਾਂ 'ਚ ਲਿਜਾਣਾ ਜਾਂ ਟ੍ਰੇਨ 'ਚ ਲੈ ਕੇ ਜਾਣਾ, ਵੀ ਬਹੁਤ ਔਖਾ ਸੀ ਇਹਦਾ।
ਹੂੰ
ਟ੍ਰੇਨ 'ਚ ਤਾਂ ਪੱਖੇ ਚੱਲਦੇ ਹੁੰਦੇ।
ਅੱਛਾ, ਤੇ ਘਰ ਦੇ ਵਿੱਚ ਕਿੰਨੇ ਮੈਂਬਰ ਆ ਤੁਸੀਂ?
8 ਮੈਂਬਰ ਹਾਂ ਜੀ।
ਤੇ ਕਮਾਉਣ ਵਾਲੇ?
ਕਮਾਉਣ ਵਾਲੇ ਇਹਦੇ ਦਾਦੂ ਜੀ ਅਤੇ ਇਹਦੇ ਪਾਪਾ, ਇਹਦੇ ਤਾਏ ਦੇ ਸਿਰ 'ਚ ਸੱਟ ਲੱਗੀ ਹੋਈ ਅਤੇ ਇੱਕ ਇਹਦੀ ਭੂਆ ਦੀ ਦਵਾਈ ਚੱਲਦੀ, ਉਹਦੇ ਆ ਗਲ 'ਚ ਗਿਲਟੀ ਆ।
ਅੱਛਾ ਜੀ।
ਹਾਂਜੀ, ਅਤੇ ਉਹ ਗਲ 'ਚ ਗਿਲਟੀ ਕਰਕੇ ਹੁਣ ਕਈ ਡਾਕਟਰਾਂ ਨੇ ਕਿਹਾ ਵੀ ਇਹਨੂੰ ਦਵਾਈ ਨਹੀਂ, ਇਹਦਾ ਆਪਰੇਸ਼ਨ ਹੀ ਹੋਣਾ।
ਅੱਛਾ।
ਹਾਂਜੀ, ਕਿਉਂਕਿ ਇਹਦਾ ਦਾਦਾ ਵੀ ਕੰਮ ਲੱਗਾ ਸੀ, ਉਹ ਆਂਦੇ ਆ ਵੀ ਹੁਣ ਜਿਹੜਾ ਇਹਦਾ ਆਪਰੇਸ਼ਨ ਹੋਣਾ ਵੀ ਆਪਾਂ ਉੱਧਰ ਪੈਸੇ ਫੜਨੇ ਆ ਅਤੇ ਗੁੜੀਆ ਦਾ ਆਪਰੇਸ਼ਨ ਕਰਾਵਾਂਗੇ।
ਦਾਦਾ ਜੀ ਦੀ ਉਮਰ ਕੀ ਹੈ ਇਹਨਾਂ ਦੇ ਦਾਦਾ ਜੀ ਦੀ?
ਹਾਂਜੀ, ਦਾਦਾ ਜੀ ਦੀ ਉਮਰ ਹੋਊਗੀ 60 ਕੁ ਸਾਲ।
ਤੇ ਉਹ ਵੀ ਕੰਮ ਕਰਦੇ ਨੇ?
ਹਾਂਜੀ।
ਤੇ ਵੱਡੇ ਬ੍ਰਦਰ ਤੇ ਸੱਟ ਲੱਗ ਗਈ।
ਹਾਂਜੀ, ਉਹਦੇ ਸਿਰ 'ਚ ਆ ਸੱਟ ਲੱਗੀ ਹੋਈ।
ਮਤਲਬ ਘਰ ਦੇ ਹਾਲਾਤ ਇੰਨੇ ਕੁ ਜ਼ਿਆਦਾ ਕਹਿ ਲਓ ਵੀ ਮਾੜੇ ਹੋ ਗਏ, ਕਹਿ ਲਓ ਵੀ ਇੱਕ ਵਾਰੀ ਸੱਟ ਪੈਣ ਤੋਂ ਬਾਅਦ ਦੂਸਰੀ ਸੱਟ ਪੈਂਦੀ ਹੈ, ਉਹਨਾਂ ਦੀ ਅੱਖ 'ਚ ਸਪਰੇਅ ਪੈ ਜਾਂਦੀ ਹੈ, ਉਹਨਾਂ ਦੇ ਬ੍ਰਦਰ ਦੇ ਸੱਟ ਲੱਗ ਜਾਂਦੀ ਹੈ, ਬਜ਼ੁਰਗ ਜਿਹੜੇ ਨੇ ਉਹ ਕੰਮ ਕਰਦੇ ਨੇ।
ਹਾਂਜੀ।
ਕਿੰਨੀ ਕੁ ਤਨਖਾਹ ਹੋਏਗੀ ਉਹਨਾਂ ਦੀ ਵੀ ਨਾ?
ਤਨਖਾਹ ਨਹੀਂ, ਦਿਹਾੜੀ ਦੇ ਹਿਸਾਬ 'ਤੇ ਹੀ ਆ।
ਮਤਲਬ ਇੱਕ ਦਿਨ ਦੀ ਦਿਹਾੜੀ ਕਿੰਨੀ ਕੁ ਹੋਏਗੀ, ਹੈ ਨਾ?
ਹਾਂਜੀ ਹਾਂਜੀ, 400-500 ਰੁਪਇਆ ਦਿਹਾੜੀ ਆ।
ਤੇ ਉਹਦੇ 'ਚ ਇਸ ਘਰ ਦਾ ਸਾਰਾ ਖਰਚਾ?
ਹਾਂਜੀ, ਦਵਾਈ ਵੀ ਲਿਆਉਣੀ, ਖਰਚਾ ਵੀ ਤੁਹਾਨੂੰ ਪਤਾ, ਬੱਚੇ ਵੀ ਆ, ਆਪ ਵੀ ਆ, ਫਿਰ ਰਾਸ਼ਨ ਵੀ ਲਿਆਉਣਾ, ਵੀ ਕਿਸੇ ਟਾਈਮ ਹੋ ਹੀ ਜਾਂਦਾ, ਨਹੀਂ ਆਇਆ ਜਾਂਦਾ ਕੋਈ ਚੀਜ਼।
ਤੇ ਪਿੰਡ ਦੇ ਬਹੁਤ ਸਾਰੇ ਪਰਿਵਾਰ ਹੋਣ, ਮੈਂ ਸੁਣਿਆ ਕਿ ਜਿੱਦਣ ਇਹ ਦੋਨੋਂ ਭੁੱਖੇ ਗਏ ਉਸ ਦਿਨ ਤੁਸੀਂ ਆਟਾ ਵੀ ਮੰਗਣ ਗਏ ਸੀਗੇ।
ਹਾਂਜੀ ਹਾਂਜੀ, ਆਟਾ ਮੰਗਣ ਗਏ ਸੀ, ਨਹੀਂ ਮਿਲਿਆ। ਕਈਆਂ ਘਰਾਂ ਚੋਂ ਭੈਣ ਜੀ ਆਂਦੇ ਵੀ ਨਹੀਂ ਭਾਈ, ਸਾਡੇ ਘਰੇ ਨਹੀਂ ਹੈਗਾ, ਜੇ ਹੁੰਦਾ ਆਟਾ ਤੇ ਅਸੀਂ ਜ਼ਰੂਰ ਦਿੰਦੇ ਤੁਹਾਨੂੰ ਆਟਾ, ਵੀ ਸਾਨੂੰ ਆਟਾ ਨਹੀਂ ਮਿਲਿਆ ਤੇ ਫਿਰ ਬੱਚਾ ਸਾਡਾ ਉੱਦਾਂ ਗਿਆ ਚਲਿਆ। ਮੈਂ ਕਿਹਾ ਚਲੋ ਵੀ ਸਕੂਲੋਂ ਰਾਸ਼ਨ ਡੇਲੀ ਮਿਲਦਾ, ਵੀ ਖਾਣਾ ਬਣਾਉਂਦੇ ਨੇ ਟੀਚਰ ਇਹਨਾਂ ਦੇ ਅਤੇ ਇਹਨਾਂ ਨੂੰ ਖਵਾ ਕੇ ਭੇਜਦੇ ਹੀ ਆ।
ਹੂੰ
ਅਤੇ ਇਹਨਾਂ ਨੂੰ ਮੈਂ ਕਿਹਾ ਚੱਲ ਵੀ ਉੱਥੇ ਸਕੂਲੋਂ ਮਿਲ ਹੀ ਜਾਣਾ ਖਾਣਾ, ਵੀ ਚਲੋ ਉੱਥੇ ਬਣਾਉਣਗੇ, ਜਦੋਂ ਘਰੇ ਆਏਗਾ ਆਪਾਂ ਰੋਟੀ ਫਿਰ ਬਣਾ ਲਾਂਗੇ, ਫਿਰ ਬਣਾ ਕੇ ਖਵਾ ਦਾਂਗੇ। ਅਤੇ ਸਾਰੇ ਇਹਨਾਂ ਦੀ ਵੀਡੀਓ ਬਣਾਉਣ ਲੱਗ ਪਏ। ਅਚਾਨਕ ਉਹ ਤਾਂ ਵੀਡੀਓ ਬਣਾਉਣ ਲੱਗ ਪਏ। ਇਹਨੂੰ ਪੁੱਛ ਲਿਆ, ਪੁੱਤ ਇਹ ਕੀ ਖਾ ਕੇ ਆਇਆ? ਇਹ ਆਂਦਾ ਸਰ ਸਾਡੇ ਘਰੇ ਆਟਾ ਹੀ ਨਹੀਂ ਹੈਗਾ, ਕਿਉਂਕਿ ਬੱਚੇ ਮੇਰੇ ਨੇ ਝੂਠ ਨਹੀਂ ਬੋਲਿਆ, ਸੱਚਾਈ ਦੱਸੀ ਸੀ।
ਹੂੰ ਤੇ ਜਦੋਂ ਤੁਸੀਂ ਦਰ ਦਰ ਤੇ ਆਟਾ ਮੰਗਣ ਗਏ, ਜਦੋਂ ਨਹੀਂ ਮਿਲਿਆ ਤਾਂ ਦਿਲ ਨੂੰ ਕਿੰਨੀ ਕੁ ਸੱਟ ਪਹੁੰਚੀ ਸੀ?
ਹੂੰ ਹੂੰ। ਸੱਟ ਤਾਂ ਵੀਰੇ ਬਹੁਤ ਪਹੁੰਚਦੀ, ਕਿਉਂਕਿ ਜੇ ਇੰਨੀ ਪਹੁੰਚ ਹੁੰਦੀ ਫਿਰ ਕਿਸੇ ਦੇ ਘਰੇ ਕਿਉਂ ਜਾਂਦੇ।
ਕਿਉਂਕਿ ਇੰਨੇ ਹਾਲਾਤ ਮਾੜੇ ਨਹੀਂ ਹੋਣੇ ਸੀ ਜੇ ਕੁਝ ਹੁੰਦਾ ਤਾਂ, ਕਿਉਂਕਿ ਦਿਹਾੜੀ ਵਾਲੇ ਦਾ ਗੁਜ਼ਾਰਾ ਹੀ ਓਨਾ ਕੁ ਹੁੰਦਾ ਵਾ ਵੀ ਜਿਹੜਾ ਆਪਦਾ ਰੋਟੀ ਮਸਾਂ ਪੂਰੀ ਕਰਦਾ।
ਤੇ ਬਹੁਤ ਸਾਰੀਆਂ ਸਕੀਮਸ ਹੁਣ ਤੁਹਾਨੂੰ ਪਤਾ ਲੱਗੀਆਂ ਹੋਣੀਆਂ, ਸਰ ਨੇ ਦੱਸੀਆਂ ਹੋਣਗੀਆਂ, ਜਿਹੜੇ ਟੀਚਰ ਨੇ ਇਹਨਾਂ ਦੀ ਵੀਡੀਓ ਪਾਈ ਸੀ, ਪੋਸਟ ਕੀਤੀ। ਹੁਣ ਤੁਹਾਨੂੰ ਹੌਲੀ ਹੌਲੀ ਜੋ ਸਰਕਾਰਾਂ ਦੇ ਰਹੀਆਂ ਨੇ, ਉਹਨਾਂ ਚੀਜ਼ਾਂ ਬਾਰੇ ਵੀ ਪਤਾ ਲੱਗ ਰਿਹਾ ਹੋਣਾ।
ਹਾਂਜੀ, ਕਈ ਵੀਰ ਬਹੁਤ ਮਦਦ ਕਰਨ ਦੇ ਆ, ਜਿਹੜੇ ਬਾਹਰ ਆ ਫੋਨ ਤੇ ਆਖਣ ਦੇ ਆ ਵੀ ਭੈਣ ਜੀ, ਜਿੰਨੇ ਜੋਗੇ ਹੈਗੇ ਅਸੀਂ ਤੁਹਾਡੀ ਹੈਲਪ ਕਰਾਂਗੇ।
ਤੇ ਉਸ ਟੀਚਰ ਬਾਰੇ ਕੀ ਕਹੋਗੇ ਜਿਹੜਾ ਇੱਕ ਜ਼ਰੀਆ ਬਣਿਆ ਤੁਹਾਡੇ ਮਦਦ ਲਈ?
ਹਾਂਜੀ, ਉਹ ਟੀਚਰ ਦੇ ਅਸੀਂ ਬਹੁਤ ਧੰਨਵਾਦ ਆ ਵੀ ਜਿਹਨੇ ਸਾਨੂੰ ਇੰਨੀ ਮਦਦ ਸਾਡੀ ਕੀਤੀ ਹੈ, ਵੀ ਇੱਕ ਉਹ ਰੱਬ ਦਾ ਰੂਪ ਆ ਜਿਨ੍ਹਾਂ ਨੇ ਸਾਡੀ ਇੰਨੀ ਮਦਦ ਕਰਤੀ ਹੈ। ਹਾਂਜੀ।
ਤੇ ਜਿਹੜੇ ਦਾਨੀ ਸੱਜਣ ਪਿਆਰ ਕਰਨ ਵਾਲੇ ਤੁਹਾਡੇ ਕੋਲ ਆ ਰਹੇ ਨੇ?
ਹਾਂਜੀ, ਅਸੀਂ ਉਹਨਾਂ ਦੇ ਧੰਨਗੁਜ਼ਾਰ ਹਾਂ ਵੀ ਜਿਹੜਾ ਇੰਨਾ ਸਾਨੂੰ ਪਿਆਰ ਸਾਡੇ ਬੱਚੇ ਨੂੰ ਕਰ ਰਹੇ ਆ, ਸਾਡੀ ਮਦਦ ਕਰ ਰਹੇ।
ਤੇ ਉਮੀਦ ਕਰਦੇ ਹਾਂ ਘਰ ਦੇ ਹਾਲਾਤ ਚੰਗੇ ਹੁੰਦੇ ਜਾਣਗੇ। ਸੋ ਇੱਕ ਘਰ ਜਿਹੜਾ ਤੁਸੀਂ ਬਣਾ ਰਹੇ ਹੋ, ਹਾਲੇ ਕਹਿ ਲਓ ਵੀ ਬਣ ਰਿਹਾ, ਘਰ ਦੇ ਹਾਲਾਤ ਦੇਖ ਰਹੇ ਹਾਂ ਅਸੀਂ, ਹਨਾ, ਵੀ ਕਿੱਦਾਂ ਦੇ ਨੇ ਇਹ, ਹੌਲੀ ਹੌਲੀ ਹੋਪਫੁਲੀ ਸਭ ਕੁਝ ਸਹੀ ਹੋ ਜਾਏਗਾ।
ਹਾਂਜੀ, ਕਈ ਵਾਰੀ ਤਾਂ ਅਮਰੀਤ ਇਹ ਗੱਲ ਕਹਿੰਦਾ ਹੁੰਦਾ, ਦਾਦੂ ਆਪਾਂ ਵੀ ਘਰ 'ਚ ਫਰਸ਼ ਲਵਾਈਏ। ਇਹ ਖੇਡਣ ਜਾਂਦਾ ਨਾ ਬੱਚੇ ਦੇ, ਆਂਹਦਾ ਹੁੰਦਾ, ਦਾਦੂ ਉਹਨਾਂ ਦੇ ਵੀ ਘਰੇ ਫਰਸ਼ ਲੱਗਾ ਹੋਇਆ, ਆਪਾਂ ਵੀ ਕਿਤੇ ਲਵਾ ਲਈਏ। ਦਾਦੂ ਆਂਹਦਾ ਹੁੰਦਾ ਵੀ ਕੋਈ ਨਹੀਂ ਪਤਾ, ਕੰਮ ਜਦੋਂ ਕਰਾਂਗੇ ਨਾ ਆਪਾਂ, ਹੌਲੀ ਹੌਲੀ ਸੈਟਿੰਗ ਹੁੰਦੀ ਗਈ, ਆਪਾਂ ਵੀ ਘਰ ਬਣਾ ਲਾਂਗੇ। ਆਂਹਦਾ ਮੈਨੂੰ ਕਈ ਦੋਸਤਾਂ ਦੇ ਤੁਹਾਡਾ ਤਾਂ ਘਰ ਹੀ ਨਹੀਂ ਹੈਗਾ।
ਮੈਂ ਉਹੀ ਕਹਿੰਦੀ, ਗਰੀਬੀ ਦੇ ਵਿੱਚ ਬਹੁਤ ਕੁਝ ਤਾਨੇ ਮਿਹਣੇ ਬਰਦਾਸ਼ਤ ਕਰਨੇ ਪੈਂਦੇ ਨੇ, ਚਾਹੇ ਆਂਢ ਗੁਆਂਢ ਹੋਵੇ, ਚਾਹੇ ਰਿਸ਼ਤੇਦਾਰ ਹੋਣ, ਬਹੁਤ ਕੁਝ ਗੱਲਾਂ ਸੁਣਨੀਆਂ ਪੈਂਦੀਆਂ ਨੇ। ਤੁਸੀਂ ਵੀ ਸੁਣੀਆਂ ਹੋਣਗੀਆਂ।
ਹਾਂਜੀ ਵੀਰ, ਬਹੁਤ ਕੁਝ ਸੁਣਨਾ ਪੈਂਦਾ ਵਾ।
ਅੱਜ ਤੱਕ ਕਿੰਨੇ ਕੁ ਤਾਨੇ ਮਿਹਣੇ ਤੁਸੀਂ ਬਰਦਾਸ਼ਤ ਕਰ ਲਏ ਨੇ?
ਵੀਰੇ, ਮਜਬੂਰੀ ਕਿ ਕੁਝ ਨਹੀਂ ਕਰਾਉਂਦੀ।
ਚਲੋ ਤੁਸੀਂ ਰੋਵੋ ਨਾ। ਔਰ ਬਹੁਤ ਸਾਰੇ ਦੇਖ ਲਓ, ਤੁਸੀਂ ਅੱਜ ਰੋ ਰਹੇ ਹੋ, ਪਰ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਤੁਹਾਡੇ ਕੋਲ ਪਹੁੰਚੇ ਨੇ, ਤਾਂ ਸਾਡੇ ਆਉਣ ਤੇ ਦੇਖ ਲਓ ਕਿੰਨੀ ਇੱਕ ਹਿਸਾਬ ਦੀ ਕਿੰਨੀ ਰੌਣਕ ਲੱਗੀ ਹੋਈ ਤੁਹਾਡੇ ਘਰ। ਜਿਹੜਾ ਨਹੀਂ ਵੀ ਜਾਣਦਾ ਸੀਗਾ, ਉਹ ਵੀ ਤੁਹਾਡੇ ਕੋਲ ਆ ਕੇ ਤੁਹਾਨੂੰ ਪਿਆਰ ਦੇ ਰਿਹਾ ਔਰ ਨਾ ਵੀ ਕਹਿ ਲਓ ਵੀ ਬੱਚਿਆਂ ਨੂੰ ਆਸ਼ੀਰਵਾਦ ਦੇ ਰਿਹਾ। ਬੱਚੇ ਵੀ ਕਿੰਨੇ ਖੁਸ਼ ਨੇ। ਖੁਸ਼ ਹੋ ਤੁਸੀਂ?
ਹਾਂ, ਖੁਸ਼ ਹਾਂ ਦੀਦੀ।
ਤੇ ਬਿਲਕੁਲ ਉਮੀਦ ਆਸ ਇਹੀ ਕਰਦੇ ਹਾਂ ਕਿ ਘਰ ਦੇ ਵਿੱਚ ਹੋਰ ਵਾਧਾ ਹੋਵੇ ਔਰ ਪ੍ਰਮਾਤਮਾ ਤੁਹਾਨੂੰ ਜੋ ਜੋ ਤੁਸੀਂ ਉਮੀਦਾਂ ਸੋਚਾਂ ਲਾਈਆਂ ਨੇ, ਤੁਹਾਡੀ ਮਿਹਨਤ ਨੂੰ ਰੰਗ ਲਾਵੇ ਪ੍ਰਮਾਤਮਾ ਔਰ ਤੁਸੀਂ ਅੱਗੇ ਇੱਦਾਂ ਹੀ ਵਧਦੇ ਰਹੋ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ ਤੇ ਗੱਲ ਕੀਤੀ ਸਾਡੇ ਨਾਲ।
ਧੰਨਵਾਦ।
ਧੰਨਵਾਦ। ਅੰਮ੍ਰਿਤ ਇੰਨਾ ਖੁਸ਼ ਹੋਇਆ ਮਿਲ ਕੇ ਤੇ ਉਹਦਾ ਕਹਿਣਾ ਸੀ ਮੈਂ ਦੀਦੀ ਕੋਲ ਆਉਣਾ ਤੇ ਮੇਰੇ ਕੋਲ ਆ ਕੇ ਬਹਿ ਗਿਆ। ਅੰਮ੍ਰਿਤ, ਮੈਂ ਇੱਕ ਚੀਜ਼ ਹੋਰ ਪੁੱਛਣੀ ਸੀ ਤੁਹਾਨੂੰ। ਜਿਸ ਦਿਨ ਆਟਾ ਨਹੀਂ ਸੀ ਘਰੇ, ਜਿਸ ਦਿਨ ਤੁਸੀਂ ਭੁੱਖੇ ਗਏ ਆ, ਉਸ ਦਿਨ ਤੁਹਾਨੂੰ ਭੁੱਖ ਨਹੀਂ ਸੀ ਲੱਗੀ?
ਹਾਂ। ਭੁੱਖ ਲੱਗੀ ਸੀ।
ਫਿਰ ਤੁਸੀਂ ਖਾਲੀ ਪੇਟ ਕਿਉਂ ਚਲੇ ਗਏ?
ਮੈਂ ਚੌਲ ਖਾ ਕੇ ਗਿਆ। ਹਾਂ।
ਫਿਰ ਤੂੰ ਕਿੰਨਾ ਚਿਰ ਭੁੱਖਾ ਰਿਹਾ? ਤੈਨੂੰ ਉੱਥੇ ਸਕੂਲ ਦੇ ਵਿੱਚ ਭੁੱਖ ਨਹੀਂ ਲੱਗੀ ਕਿ ਮੇਰਾ ਪੇਟ ਦਰਦ ਕਰਦਾ ਪਿਆ, ਮੈਨੂੰ ਭੁੱਖ ਲੱਗਦੀ ਪਈ ਹੈ?
ਭੁੱਖ ਉੱਥੇ ਲੱਗਦੀ ਪਈ ਸੀ।
ਫਿਰ ਤੂੰ ਕਿਸੇ ਨੂੰ ਦੱਸਿਆ ਕਿਉਂ ਨਹੀਂ ਕਿ ਤੈਨੂੰ ਭੁੱਖ ਲੱਗੀ ਹੈ?
ਹੈਂ?
ਸੰਗ ਲੱਗਦੀ ਸੀ? ਦੱਸਿਆ ਕਿਉਂ ਨਹੀਂ ਸੀ ਤੂੰ ਕਿ ਮੈਨੂੰ ਭੁੱਖ ਲੱਗਦੀ ਪਈ ਹੈ? ਡਰ ਲੱਗਦਾ ਸੀ ਸਰ ਤੋਂ? ਫਿਰ?
ਡਰਦਾ ਸੀ।
ਦੱਸਿਆ ਸੀ ਸਰ ਨੂੰ? ਇੰਨੀ ਖੰਘ ਕਰਾਈ ਪਈ ਹੈ ਤੂੰ।
ਹਾਂ।
ਦਵਾਈ ਨਹੀਂ ਲਈ?
ਲਈ ਆ।
ਲਈ ਹੈ ਦਵਾਈ? ਹੈਂ?
ਹਾਂ, ਲਈ ਆ।
ਅੱਖ ਤੇ ਕੀ ਹੋਇਆ?
ਅੱਖ ਤੇ ਇਹ ਸੱਟ ਲੱਗੀ।
ਕਿਹਨਾਂ ਨਾਲ ਲੜਦਾ ਹੁੰਦਾ?
ਇਹ ਹਰਗੁਣ ਨਾਲ।
ਅੱਛਾ, ਹਰਗੁਣ ਨਾਲ। ਅੱਛਾ, ਮੇਰੀ ਗੱਲ ਸੁਣ, ਤੂੰ ਜਿੱਦ ਤਾਂ ਨਹੀਂ ਕਰਦਾ ਹੁੰਦਾ ਘਰੇ ਕਿ ਮੈਨੂੰ ਆਹ ਚੀਜ਼ ਹੀ ਚਾਹੀਦੀ ਹੈ, ਹੁਣੀ ਚਾਹੀਦੀ ਹੈ?
ਕੀ?
ਦੇਖ, ਜਦੋਂ ਤੇਰੇ ਫਰੈਂਡਸ ਕੋਲ ਕਿੰਨੇ ਸਾਰੇ ਗਿਫਟ ਹੁੰਦੇ ਆ, ਤੇਰੇ ਫਰੈਂਡਸ ਕੋਲ ਬਾਲ ਹੁੰਦੀ ਹੋਣੀ ਆ, ਬੈਟ ਹੁੰਦੀ ਹੋਣੀ ਆ, ਹਨਾ? ਤੇਰਾ ਦਿਲ ਕਰਦਾ ਹੁੰਦਾ ਕਿ ਮੈਂ ਵੀ ਇਹ ਚੀਜ਼ਾਂ ਲਵਾਂ?
ਹਾਂ।
ਫਿਰ ਤੂੰ ਜਿੱਦ ਤਾਂ ਨਹੀਂ ਕਰਦਾ ਹੁੰਦਾ ਮੰਮਾ ਕੋਲ?
ਨਹੀਂ।
ਕਿ ਮੰਮਾ ਮੈਨੂੰ ਲੈ ਕੇ ਦਿਓ?
ਮੈਂ ਤਾਂ ਬਸ ਜਿੱਦ ਕਰਦਾ ਹੁੰਦਾ ਹੈ।
ਕੀ ਕਹਿੰਦਾ ਹੁੰਦਾ ਤੂੰ?
ਰਿਮੋਟ ਵਾਲੀ ਗੱਡੀ ਲੈਣੀ ਆ।
ਰਿਮੋਟ ਵਾਲੀ ਗੱਡੀ ਲੈਣੀ? ਅੱਛਾ, ਰਿਮੋਟ ਵਾਲੀ ਗੱਡੀ ਲੈਣੀ ਆ। ਲੈ ਦੇਵਾਂ ਤੈਨੂੰ ਰਿਮੋਟ ਵਾਲੀ ਗੱਡੀ?
ਹਾਂ।
ਲੈ ਕੇ ਦੇਵਾਂ?
ਹਾਂ।
ਫਿਰ ਖੇਡੂੰਗਾ?
ਖੇਡੂੰਗਾ ਮੈਂ।
ਤੰਗ ਤਾਂ ਨਹੀਂ ਕਰੂੰਗਾ?
ਨਹੀਂ।
ਅੱਛਾ, ਕਦੀ ਮਤਲਬ ਕਦੀ ਇਦਾਂ ਮਹਿਸੂਸ ਹੋਇਆ ਕਿ ਬੱਚੇ ਜ਼ਿੱਦ ਕਰਦੇ ਹੋਣ ਕੋਈ ਚੀਜ਼ ਦੇ ਲਈ ਤੇ ਤੁਸੀਂ ਨਾ ਦੇ ਪਾਏ ਹੋਵੋ?
ਵੀਰੇ, ਬੱਚੇ ਕਿਸੇ ਟਾਈਮ ਜਿੱਦ ਕਰਦੇ ਆ, ਪਰ ਜਦੋਂ ਅਸੀਂ ਇਹਨਾਂ ਨੂੰ ਕਹੀਦਾ ਫਿਰ ਇਹ ਸਮਝ ਜਾਂਦੇ, ਫਿਰ ਨਹੀਂ ਇਹ ਜਿੱਦ ਕਰਦੇ।
ਅੱਛਾ, ਸਮਝ ਜਾਂਦੇ ਆ।
ਹਾਂਜੀ।
ਸਮਝ ਜਾਂਦੇ।
ਹਾਂਜੀ, ਸਮਝ ਜਾਂਦੇ। ਇਹਨਾਂ ਨੂੰ ਪਤਾ ਹੀ ਹੈ ਵੀ ਕਿਉਂਕਿ ਪਾਪਾ ਵੀ ਇੰਨੇ ਕੁ ਪੈਸੇ ਲੈ ਕੇ ਆਇਆ ਹੈ। ਕਿਸੇ ਟਾਈਮ ਪਤਾ ਹੁੰਦਾ ਵੀ ਪਾਪਾ ਨਹੀਂ ਪੈਸੇ ਲੈ ਕੇ ਆਏ, ਦੂਸਰੇ ਦਿਨ ਮਿਲਣੇ ਆ, ਜੇ ਮਿਲਣਗੇ। ਇਹ ਆਂਹਦੇ ਹੁੰਦੇ ਠੀਕ ਹੈ ਜੀ।
ਤੇ ਇਦਾਂ ਹੁੰਦਾ ਕਿ ਕਿਸੇ ਦਿਨ ਦਿਹਾੜੀ ਲੱਗਦੀ ਪਈ ਹੈ, ਕਿਸੇ ਦਿਨ ਨਹੀਂ ਲੱਗਦੀ ਪਈ, ਕਿਸੇ ਦਿਨ ਬਿਲਕੁਲ ਘਰ ਦੇ ਵਿੱਚ ਪੈਸਾ ਨਾ ਹੁੰਦਾ ਹੋਵੇ?
ਹਾਂਜੀ, ਪੈਸਾ ਤਾਂ ਵੀਰੇ ਹੁੰਦਾ ਹੀ ਨਹੀਂ ਕਿਸੇ ਟਾਈਮ, ਬਿਲਕੁਲ ਨਹੀਂ ਹੁੰਦਾ। ਮਤਲਬ ਜਦੋਂ ਕੋਈ ਜ਼ਿਆਦਾ ਹੈ ਨਾ ਮੁਸੀਬਤ ਪੈ ਜੇ ਤੇ ਫਿਰ ਇਹਦੇ ਜਦੋਂ ਦਾਦੂ ਕੰਮ ਤੇ ਲੱਗੇ, ਫਿਰ ਉਹਨਾਂ ਨੂੰ ਕਹੀਦਾ ਹੁੰਦਾ, ਉਹ ਐਡਵਾਂਸ ਉਹਨਾਂ ਤੋਂ ਲੈ ਲੈਂਦੇ ਹੁੰਦੇ ਕੰਮ ਦੇ, ਵੀ ਮੈਂ ਲੱਗਾ ਹੀ ਹੋਇਆ, ਵੀ ਭਾਈ ਮੈਨੂੰ ਦੇ ਦਿਓ ਤੁਸੀਂ।
ਠੀਕ ਆ।